Hypertension day ਵੀ ਜਿਹੜਾ ਆ ਮਈ ਸਤਾਰਾਂ ਨੂੰ ਆ ਰਿਹਾ, ਉਸ ਦੇ ਖਾਤਰ ਅਸੀਂ ਕੁਝ ਅਵੇਅਰਨੈਸ ਕਰਨਾ ਚਾਹੁੰਦੇ ਹਾਂ, ਤਾਂ ਪਹੁੰਚੇ ਹਾਂ ivy hospital Nawanshahr ਵਿਖੇ ਔਰ ਬਿਲਕੁਲ ਮੇਰੇ ਨਾਲ ਮੌਜੂਦ ਹਨ Dr hitesh gujjar ਜੀ, ਡਾਕਟਰ ਅਤੁਲ ਚੋਪੜਾ ਜੀ।
ਮੇਨ ਹੈ ਕਿ ਜੋ ਵੀ ਅਠਾਰਾਂ ਸਾਲ ਦੇ ਉੱਪਰ ਦੇ ਬੰਦੇ ਹੈ, ਕਦੇ ਵੀ ਮੌਕਾ ਮਿਲੇ, ਹਸਪੀਟਲ 'ਚ ਆਏ ਕਿਸੇ ਹੋਰ ਕਾਰਨ ਤੋਂ ਐਜ਼ ਅ ਅਟੈਂਡੈਂਟ, ਕੋਈ ਹੋਰ ਮਰੀਜ਼ ਦਾਖਲ ਹੈ, ਤਾਂ ਉਸ ਓਪਰਚੁਨਿਟੀ ਨੂੰ ਲੈ ਕੇ ਆਪਣਾ ਬੀਪੀ ਜ਼ਰੂਰ ਇੱਕ ਵਾਰ ਚੈੱਕ ਕਰਾਈਏ। ਇਹ ਇਸ ਦਾ ਮੇਨ ਹੈ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਬੰਦੇ ਸਕਰੀਨ ਹੋਏ, ਉਹਨਾਂ 'ਚ ਜੋ ਬੰਦੇ ਫਿਰ ਪਤਾ ਲੱਗੇ ਕਿ ਹਾਂ, ਇਹਨਾਂ ਨੂੰ ਬੀਪੀ ਹੈ, ਉਹਨਾਂ ਨੂੰ ਸਹੀ ਲਾਈਫ ਸਟਾਈਲ ਚੇਂਜਸ ਦੇ ਬਾਰੇ ਅਵੇਅਰਨੈਸ ਆਏ।
ਏਜ ਰੇਸ਼ੋ ਕਿੰਨੇ ਚ- ਕਿੰਨੇ ਵਾਲੇ ਆਣੇ ਚਾਹੀਦੇ ਆ?
ਅਠਾਰਾਂ ਇਅਰਸ ਦੇ ਉੱਪਰ ਜੋ ਵੀ ਹੈਗੇ, ਸਭ ਨੂੰ ਇੱਕ ਵਾਰ ਜ਼ਰੂਰ ਬੀਪੀ ਚੈੱਕ ਕਰਾਉਣਾ ਚਾਹੀਦਾ।
ਕੈਸਟਰੋਲ ਦੀ ਜਿਹੜੀ ਪ੍ਰੋਬਲਮ ਹੈ ਸਰ, ਉਹ ਕਿੰਨਾ ਕੁ ਇਫੈਕਟ ਕਰਦੀ ਹੈ?
ਕੋਲੇ ਕੋਲੈਸਟਰੋਲ ਜਿਹੜਾ ਸਾਡੀ ਬਾਡੀ ਦੇ ਵਿੱਚ ਜਦੋਂ ਜਿਹੜੀ ਕੋਰੋਨਰੀ ਆਰਟਰੀਜ਼ ਹੈ, ਜਿਹੜੀਆਂ ਹਾਰਟ ਦੀਆਂ ਨਸਾਂ ਆ, ਉਹਨਾਂ ਵਿੱਚ ਡਿਪੋਜ਼ਿਟ ਹੁੰਦਾ ਅਤੇ ਉਹਦਾ ਦੇ ਥਰੂ ਹੀ ਉਹ ਹੌਲੀ ਹੌਲੀ ਉਹਦੇ ਵਿੱਚ ਡਿਪੋਜ਼ਿਟ ਹੋ ਕੇ, ਠੀਕ ਹੈ, ਅਤੇ ਉਹ ਉਹਨੂੰ ਬਲੋਕ ਕਰਦਾ ਰਹਿੰਦਾ ਆਰਟਰੀਜ਼ ਨੂੰ, ਅਤੇ ਇਸ ਲਈ ਕੋਲੈਸਟਰੋਲ ਨੂੰ ਲੋਅ ਰੱਖਣਾ ਬਹੁਤ ਜ਼ਰੂਰੀ ਹੈ। ਨੋਰਮਲ ਇਨਸਾਨ ਦੇ ਵਿੱਚ ਇਹ ਲੈਸ ਦੈਨ ਹੰਡਰਡ ਰੱਖਣਾ ਚਾਹੀਦਾ ਅਤੇ ਡਾਇਬਟਿਕਸ ਜਾਂ ਜਿਹੜੇ ਹਾਈਪਰਟੈਂਸਿਵ ਆ, ਹਾਈ ਰਿਸਕ ਪੇਸ਼ੈਂਟਸ ਹੈ, ਉਹਨਾਂ ਦਾ ਇਹ ਐਲ ਡੀ ਐਲ ਜਿਹੜਾ ਕੋਲੈਸਟਰੋਲ ਹੈ, ਬੈਡ ਕੋਲੈਸਟਰੋਲ, ਉਹ ਲੈਸ ਦੈਨ ਸੈਵਨਟੀ ਰੱਖਣਾ ਬਹੁਤ ਜ਼ਰੂਰੀ ਹੈ।
ਸਿੰਪਟਮਸ ਕੀ ਨੇ ਹਾਈਪਰ ਬੀਪੀ ਦੇ? ਸਿੰਪਟਮਸ ਅੱਜ ਤੱਕ ਸਮਝ ਨਹੀਂ ਲੱਗੇ, ਇਹ ਕੀ ਆਉਂਦੇ ਨਜ਼ਰ ਆਉਂਦੇ ਆ ਕਿ ਨਹੀਂ ਆਉਂਦੇ ਨਜ਼ਰ?
ਦੇਖੋ, ਮੋਸਟਲੀ ਜੋ ਸਾਰੀ ਡਾਕਟਰ ਫਰਟਰਨਿਟੀ ਹੈਗੀ, ਉਹਨਾਂ ਦਾ ਐਮਫੈਸਿਸ ਬੀਪੀ ਤੇ ਕਿਉਂ ਰਹਿੰਦਾ ਹੈ? ਕਿਉਂਕਿ ਬੀਪੀ ਦੇ ਸਿੰਪਟਮਸ ਬਹੁਤ ਰੇਅਰ ਹੁੰਦੇ ਹੈ।
ਜੀ।
ਅਕੇਲਾ ਬੀਪੀ ਸਿੰਪਟਮਸ ਤਾਂ ਹੀ ਕਰੂਗਾ ਜਦੋਂ ਬੀਪੀ ਦੋ ਸੌ ਤੇ ਟੱਪ ਜਾਂਦਾ ਹੈ। ਬੀਪੀ ਕਿਸੇ ਦਾ ਸੌ ਦੋ ਸੌ ਹੋ ਗਿਆ ਤਾਂ ਸਰ ਦੁਖੂਗਾ।
ਹੂੰ
ਪੇਸ਼ੈਂਟਸ ਨੂੰ ਦੇਖੋ ਇਹ ਸਮਝਣਾ ਪਏਗਾ ਕਿ ਦੇਖੋ ਜਿੱਦਾਂ ਜਿੱਦਾਂ ਹਾਰਟ ਦੀ ਪ੍ਰੋਬਲਮਸ ਵੱਧ ਰਹੀਆਂ ਅਤੇ ਹਾਰਟ ਦੀ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੈ, ਠੀਕ ਹੈ।
ਜੀ
ਅਗਰ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਈ ਸੀ ਜੀ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਸਿੰਪਟਮ ਹੈ, ਅਤੇ ਉਹਨਾਂ ਨੂੰ ਇਸ ਚੀਜ਼ ਲਈ ਇੰਨਾ ਡਰਨ ਦੀ ਜ਼ਰੂਰਤ ਨਹੀਂ ਹੈ ਕਿ ਹਾਂ ਕਾਰਡੀਓ ਕਾਰਡੀਓਲੋਜਿਸਟ ਕੋਲ ਜਾਵਾਂਗੇ ਤਾਂ ਉਹ ਜਾਂਦੇ ਸਟੈਂਟ ਪਾ ਦੇਵੇਗਾ, ਹੈ ਨਾ।
ਜੀ ਜੀ ਜੀ
ਉਹਨਾਂ ਨੂੰ ਆਪਣੇ ਚੈੱਕਅਪ ਕਰਾਉਣ ਲਈ ਜ਼ਰੂਰ ਕਾਰਡੀਓਲੋਜਿਸਟ ਕੋਲ ਜਾਣਾ ਪਏਗਾ।
ਮੇਰੇ ਜਿਹੜੇ ਜਾਣਕਾਰ ਆ ਬਲਾਚੌਰ ਤੋਂ, ਉਹਨਾਂ ਨੇ ਕਿਹਾ ਸੀ ਕਿ ਬਲਾਚੌਰ ਏਰੀਏ ਵਿੱਚ ਹਿਤੇਸ਼ ਗੁੱਜਰ ਜੀ ਨੂੰ ਜਿਹੜੇ ਆਮ ਲੋਕ ਆ ਉਹ ਰੱਬ ਦੇ ਤੌਰ ਤੇ ਮੰਨਦੇ, ਉਹ ਕਹਿੰਦੇ ਸਲਾਹ ਬੜੀ ਚੰਗੀ ਹੁੰਦੀ ਹੈ ਔਰ ਅਸੀਂ ਵੈਸੇ ਹੀ ਕਿਸੇ ਦੀ ਤਾਰੀਫ ਨਹੀਂ ਕਰੀਦੀ, ਪੂਰੀ ਰਿਸਰਚ ਕਰਕੇ ਤਾਰੀਫ ਕਰ ਰਹੇ ਹਾਂ।
ਹੋ ਜਾਂਦਾ ਹੈ ਤਾਂ ਪਹਿਲਾਂ ਆਪਣੀ ਕੋਸ਼ਿਸ਼ ਰਹਿੰਦੀ ਕਿ ਦਵਾਈਆਂ ਨਾਲ ਉਸਨੂੰ ਠੀਕ ਕਰੀਏ। ਤਿੰਨ ਤੋਂ ਛੇ ਮਹੀਨੇ ਦਵਾਈਆਂ ਖਿਲਾਉਂਦੇ ਆ। ਅਗਰ ਦਵਾਈਆਂ ਦੇ ਨਾਲ ਵੀ ਪੇਸ਼ੈਂਟ ਦੀ ਹਾਰਟ ਦੀ ਪੰਪਿੰਗ ਘਟੀ ਰਹਿੰਦੀ ਹੈ, ਫਿਰ ਇੱਕ ਡਿਵਾਈਸ ਹੁੰਦਾ ਹੈ ਜਿਸ ਨੂੰ ਸੀ ਆਰ ਟੀ ਡਿਵਾਈਸ ਕਹਿੰਦੇ ਆ। ਜੋ ਬਲੂਟੂਥ ਵਾਲਾ ਸੀ ਆਰ ਟੀ ਡਿਵਾਈਸ ਹੈ, ਉਹ ਅਸੀਂ Nawanshahr 'ਚ ਪਹਿਲੀ ਵਾਰ ਪਾਇਆ ਹੈ। ਉੱਦਾਂ ਸੀ ਆਰ ਟੀ ਡਿਵਾਈਸ ਹੋ ਚੁੱਕੇ ਹੈ, ਸਭ ਤੋਂ ਜ਼ਿਆਦਾ ਆਈਵੀ 'ਤੇ ਹੀ ਕੀਤੇ ਹੈ।
ਸਰ, ਪਰ ਇਹ ਬਲੂਟੁੱਥ ਜਿਹੜਾ ਸੀ ਆਰ ਟੀ ਡਿਵਾਈਸ ਹੈ, ਕੰਮ ਕਿਵੇਂ ਕਰਦਾ? ਕਿਉਂਕਿ ਬਲੂਟੁੱਥ ਸੁਣਨ ਤੇ ਆਉਂਦਾ ਕਿ ਕਨੈਕਸ਼ਨ ਇੱਧਰ ਉੱਧਰੋਂ, ਕਿ ਦੂਜੇ ਦਾ ਕੋਈ ਕਨੈਕਸ਼ਨ ਦਿੰਦੇ ਤੁਸੀਂ?
ਬਿਲਕੁਲ ਬਿਲਕੁਲ।
ਸੀ ਮੇਰਾ ਇੱਕ ਸੌ ਵੀਹ ਬਾਈ ਅੱਸੀ ਬੀ ਪੀ ਰਹਿੰਦਾ ਸੀਗਾ, ਚਾਹੇ ਅਸੀਂ ਐਕਸਰਸਾਈਜ਼ ਕਰ ਲਈਏ, ਚਾਹੇ ਰਨਿੰਗ ਕਰ ਲਈਏ, ਚਾਹੇ ਕੁਝ ਵੀ ਜੰਕ ਫੂਡ ਖਾ ਲਈਏ, ਉਹ ਵੱਧਦਾ ਨਹੀਂ ਸੀ ਕਦੇ ਵੀ। ਕੋਸ਼ਿਸ਼ ਹੁੰਦੀ ਸੀ ਕਿ ਵਧਾ ਕੇ ਦੇਖੀਏ। ਹੁਣ ਜਦੋਂ ਮਿਡਲ ਏਜ ਵਿੱਚ ਆ ਗਏ ਆ, ਇੱਕ ਸੌ ਚਾਲੀ ਬਾਈ ਨੱਬੇ ਰਹਿੰਦਾ ਆ, ਸਿੰਪਟਮਸ ਕੋਈ ਵੀ ਨਹੀਂ ਆਉਂਦੇ।
ਇਹ ਹੁਣ ਜਿਵੇਂ ਵੱਧ ਰਿਹਾ ਤਾਂ ਮਤਲਬ ਕਿ ਉਮਰ ਘਟ ਰਹੀ ਹੈ। ਸਰ, ਇਹ ਗੋਲਡਨ ਕਾਰਡ ਬਾਰੇ ਮੈਨੂੰ ਹੇਮੰਤ ਜੀ ਨੇ ਦੱਸਿਆ, ਆਪਾਂ ਜਾਂਦੇ ਜਾਂਦੇ ਉਹ ਐਕਸਪਲੇਨ ਕਰ ਦਈਏ।
ਦੇਖੋ ਜੀ, ਜਿੱਦਾਂ ਤੁਸੀਂ ਕਹਿ ਰਹੇ ਹੋ, ਸਭ ਤੋਂ ਵੱਡਾ ਇੱਕ ਰੀਜ਼ਨ ਹੁੰਦਾ ਹੈ ਪੇਸ਼ੈਂਟ ਸਾਡੇ ਕੋਲ ਨਹੀਂ ਆਉਂਦਾ, ਉਸ ਨੂੰ ਲੱਗਦਾ ਹੈ ਕੋਸਟ ਜ਼ਿਆਦਾ ਹੈ।
ਹੂੰ
ਉਸ ਫੀਅਰ ਨੂੰ ਅਲੇ ਕਰਨ ਲਈ ਜਾਂ ਹਟਾਉਣ ਲਈ ਇੱਕ ਇਨੀਸ਼ੀਏਟਿਵ ਸ਼ੁਰੂ ਕੀਤਾ ਹੈ, ਜਿਸ ਦਾ ਗੋਲਡਨ ਕਾਰਡ ਹੈ। ਸੌ ਰੁਪਏ 'ਚ ਕਾਰਡ ਬਣ ਜਾਂਦਾ ਹੈ। ਪੰਜਾਹ ਸਾਲ ਦੀ ਵੱਧ ਉਮਰ 'ਤੇ ਜੋ ਵੀ ਬੰਦੇ ਹੈ, ਉਹਨਾਂ ਦਾ ਬਣ ਜਾਊਗਾ। ਉਸੇ ਸਾਲ 'ਚ ਤੁਸੀਂ ਇੱਕ ਵਾਰ ਫ੍ਰੀ ਈਕੋ ਕਰਾਓ, ਸਲਾਹਾਂ ਲਿਓ ਫ੍ਰੀ, ਫਰੀਕੁਐਂਟਲੀ ਜਿੰਨੇ ਵੀ ਟੈਸਟ ਕਰਾਉਣੇ ਹੈ, ਦਵਾਈਆਂ ਲੈਣੀਆਂ, ਸਭ 'ਤੇ ਡਿਸਕਾਊਂਟ ਹੈਗਾ।
ਇਹ ਖਿਆਲ ਹੀ ਹੈ, ਖਿਆਲ ਤਾਂ ਹੁੰਦੇ ਹਨ ਖਿਆਲ ਦੋਸਤੋ। ਕਹਿੰਦੇ ਤੁਸੀਂ ਆਪਣੇ ਦਿਲ ਦਾ ਵਧੇਰਾ ਖਿਆਲ ਰੱਖੋ, ਦਿਲ ਤੁਹਾਡੇ ਸਰੀਰ ਦਾ ਰੱਖੇਗਾ ਖਿਆਲ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਦੋਸਤੋ, ਆਏ ਦਿਨ ਹਿਰਦੇ ਰੋਗੀਆਂ ਦੀ ਜਿਹੜੀ ਰੇਸ਼ੋ ਆ ਉਹ ਵੱਧਦੀ ਜਾ ਰਹੀ ਹੈ। ਉਸ ਦਾ ਕਾਰਨ ਹੈ ਸਾਡਾ ਟੇਢਾ ਮੇਢਾ ਲਾਈਫ ਸਟਾਈਲ। ਇੱਧਰੋਂ ਉੱਧਰੋਂ ਕੋਈ ਨਾ ਕੋਈ ਚੀਜ਼ ਖਾ ਲੈਂਦੇ ਜਿਹੜੀ ਬਾਅਦ ਚ ਬਦਹਜ਼ਮੀ ਕਰਦੀ ਹੈ ਤੇ ਹੌਲੀ ਹੌਲੀ ਰੋਗ ਲੱਗ ਜਾਂਦਾ ਹੈ ਹਿਰਦੇ ਦਾ। Hypertension Day ਵੀ ਜਿਹੜਾ ਆ ਮਈ ਸਤਾਰਾਂ ਨੂੰ ਆ ਰਿਹਾ, ਉਸ ਦੇ ਖਾਤਰ ਅਸੀਂ ਕੁਝ ਅਵੇਅਰਨੈਸ ਕਰਨਾ ਚਾਹੁੰਦੇ ਹਾਂ ਤਾਂ ਪਹੁੰਚੇ ਹਾਂ ivy hospital Nawanshahr ਵਿਖੇ ਔਰ ਬਿਲਕੁਲ ਮੇਰੇ ਨਾਲ ਮੌਜੂਦ ਹਨ Dr hitesh gujjar ਜੀ, ਡਾਕਟਰ ਅਤੁਲ ਚੋਪੜਾ ਜੀ। ਹਿਤੇਸ਼ ਗੁੱਜਰ ਦੀ ਗੱਲ ਕਰੀਏ ਤਾਂ ਜਿਹੜੇ ਇੱਥੋਂ ਦੇ ਬਾਸ਼ਿੰਦੇ ਆ, ਇਹਨਾਂ ਦਾ ਨਾਮ ਬੜੀ ਤਸੱਲੀ ਨਾਲ ਲੈਂਦੇ ਆ। ਉਹਦਾ ਕਾਰਨ ਇਹ ਹੈ ਕਿ ਆਪਣੇ ਪੇਸ਼ੈਂਟਸ ਨੂੰ ਬੜੀ ਤਸੱਲੀ ਨਾਲ ਦੇਖਦੇ ਆ ਤੇ ਬੜੀ ਤਸੱਲੀ ਨਾਲ ਸਹੀ ਤੇ ਸਪਸ਼ਟ ਸਲਾਹ ਦਿੰਦੇ ਆ, ਜਿਹਦੇ ਕਰਕੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਤੰਦਰੁਸਤ ਹੋਏ ਹਨ। ਅਤਿਲ ਜੀ ਦੀ ਗੱਲ ਕਰੀਏ ਤਾਂ ਰਾਹੋਂ ਦੇ ਵਾਸੀ ਹਨ। ਇਹ ਤੋਂ ਪਹਿਲਾਂ ਆਪਣੀ ਸਰਵਿਸ ਜਿਹੜੀਆਂ ਆ ਸੁਹਾਨਾ ਹਸਪੀਟਲ ਵਿਖੇ ਦੇ ਚੁੱਕੇ ਹਨ। ਬੜੀ ਸੂਝ-ਬੂਝ ਦੇ ਨਾਲ ਇਹ ਜਿਹੜੇ ਰੋਗੀ ਆ ਉਹਨਾਂ ਨੂੰ ਠੀਕ ਕਰਨ ਲਈ ਆਪਣੀ ਪੂਰੀ ਜਿਹੜੀ ਮਿਹਨਤ ਲਗਾਉਂਦੇ ਨੇ, ਪੂਰਾ ਸਹਿਯੋਗ ਕਰਦੇ ਨੇ। ਸਵਾਲ ਲਵਾਂਗੇ, ਪਹਿਲਾਂ ਸਵਾਗਤ ਕਰ ਲੈਂਦੇ। ਬਹੁਤ ਨਿੱਘਾ ਸਵਾਗਤ ਸਰ।
ਤੁਹਾਡਾ ਵੀ thank you
Hitesh ji, world hypertension day ਆ ਰਿਹਾ ਜੀ, ਇਹਦੇ ਲਈ ਆਪਾਂ ਆਮ ਪਬਲਿਕ ਨੂੰ ਕਿਵੇਂ ਅਵੇਅਰ ਕਰ ਸਕਦੇ ਹਾਂ ਜੀ?
ਸਰ. ਸਤਿ ਸ਼੍ਰੀ ਅਕਾਲ ਤੁਹਾਨੂੰ, ਪੀਬੀ ਬੱਤੀ ਦਾ ਚੈਨਲ ਦਾ ਬਹੁਤ ਬਹੁਤ ਧੰਨਵਾਦ।
ਜੀ
I think ਬੜਾ ਅੱਛਾ ਟੌਪਿਕ ਤੁਸੀਂ ਚੂਜ਼ ਕੀਤਾ ਹੈ ਕਿ world hypertension day ਆ ਰਿਹਾ ਹੈ ਸੈਵਨਟੀਨਥ ਮਈ ਨੂੰ।
ਜੀ
ਇੱਕ ਵਰਲਡ ਹਾਈਪਰਟੈਂਸ਼ਨ ਲੀਗ ਹੁੰਦੀ ਹੈ, ਸੰਸਥਾ ਹੈਗੀ ਜੋ ਅਵੇਅਰਨੈਸ ਕ੍ਰੀਏਟ ਕਰਨਾ ਚਾਹੁੰਦੀ ਹੈ ਹਾਈਪਰਟੈਂਸ਼ਨ ਵੱਲੋਂ, ਤਾਂ ਉਸ ਕਰਕੇ ਹਰ ਸਾਲ world hypertension day ਮਨਾਇਆ ਜਾਂਦਾ ਹੈ।
ਜੀ ਜੀ
ਇਸ ਦਾ ਮੇਨ ਮਕਸਦ ਯਹੀ ਹੈ ਕਿ ਹਾਈਪਰਟੈਂਸ਼ਨ ਇੱਦਾਂ ਦੀ ਬਿਮਾਰੀ ਹੈ ਜੋ ਸਾਡੇ ਹਾਰਟ ਨੂੰ, ਬ੍ਰੇਨ ਨੂੰ, ਕਿਡਨੀਜ਼ ਨੂੰ ਅਗਰ ਅਨਡਿਟੈਕਟਿਡ ਚਲੀ ਜਾਏ ਤਾਂ ਇਹ ਆਰਗਨਸ ਨੂੰ ਅਫੈਕਟ ਕਰ ਦਿੰਦੀ ਹੈ।
ਜੀ ਜੀ
ਤੋ ਮੇਨ ਹੈ ਕਿ ਜੋ ਵੀ ਅਠਾਰਾਂ ਸਾਲ ਦੇ ਉੱਪਰ ਦੇ ਬੰਦੇ ਹੈ, ਕਦੇ ਵੀ ਮੌਕਾ ਮਿਲੇ, ਹੌਸਪੀਟਲ 'ਚ ਆਏ ਕਿਸੇ ਹੋਰ ਕਾਰਨ ਤੋਂ, ਐਜ਼ ਅ ਅਟੈਂਡੈਂਟ, ਕੋਈ ਹੋਰ ਮਰੀਜ਼ ਦਾਖਲ ਹੈ, ਤਾਂ ਉਸ ਓਪਰਚੁਨਿਟੀ ਨੂੰ ਲੈ ਕੇ ਆਪਣਾ ਬੀਪੀ ਜ਼ਰੂਰ ਇੱਕ ਵਾਰ ਚੈੱਕ ਕਰਾਈਏ। ਇਹ ਇਸ ਦਾ ਮੇਨ ਹੈ ਕਿ ਇਹ ਜ਼ਿਆਦਾ ਤੋਂ ਜ਼ਿਆਦਾ ਬੰਦੇ ਸਕਰੀਨ ਹੋਏ, ਉਹਨਾਂ 'ਚ ਜੋ ਬੰਦੇ ਫਿਰ ਪਤਾ ਲੱਗੇ ਕਿ ਹਾਂ ਇਹਨਾਂ ਨੂੰ ਬੀਪੀ ਹੈ, ਉਹਨਾਂ ਨੂੰ ਸਹੀ ਲਾਈਫ ਸਟਾਈਲ ਚੇਂਜਸ ਦੇ ਬਾਰੇ ਅਵੇਅਰਨੈਸ ਆਏ।
ਏਜ ਰੇਸ਼ੋ ਕਿੰਨੇ ਕਿੰਨੇ ਵਾਲੇ ਆਣੇ ਚਾਹੀਦੇ ਆ?
ਅਠਾਰਾਂ ਇਅਰਸ ਦੇ ਉੱਪਰ ਜੋ ਵੀ ਹੈਗੇ, ਸਭ ਨੂੰ ਇੱਕ ਵਾਰ ਜ਼ਰੂਰ ਬੀਪੀ ਚੈੱਕ ਕਰਾਉਣਾ ਚਾਹੀਦਾ। ਉੱਦਾਂ ਅੱਜ ਕੱਲ੍ਹ ਦੇਖ ਰਹੇ ਹਾਂ ਕਿ ਜਿੱਦਾਂ ਸਾਡੇ ਪੀਡੀਆਟ੍ਰੀਸ਼ਨ ਸੀਗੇ, ਉਹਨਾਂ ਨੇ ਇੱਕ ਵਾਰ ਅੱਠ ਸਾਲ ਦਾ ਬੱਚਾ ਹੀ ਭੇਜਿਆ ਸੀਗਾ ਜਿਸ ਨੂੰ ਬੀਪੀ ਸੀਗਾ, ਅੱਠ ਸਾਲ ਦਾ ਬੰਦਾ।
ਅੱਠ ਸਾਲ ਦੇ ਬੱਚੇ ਨੂੰ ਫਿਰ ਉਹ ਜੈਨੇਟਿਕ ਕਰਕੇ ਹੋਏਗਾ ਜੀ, ਫੈਮਿਲੀ ਹਿਸਟਰੀ ਕਰਕੇ ਹੋਏਗਾ ਪ੍ਰੋਬਲਮ?
ਬਹੁਤ ਵਾਰ ਜੈਨੇਟਿਕ ਹੁੰਦਾ ਹੈ, ਬਟ ਉਸ ਬੰਦੇ ਦਾ ਕੇਸ ਅਲੱਗ ਸੀਗਾ। ਉਸਦੇ ਪੇਰੈਂਟਸ, ਫਾਦਰ ਇਟਲੀ ਰਹਿੰਦੇ ਸੀ, ਮਦਰ ਇੱਥੇ ਇਕੱਲੇ ਸੀ। ਪਿਆਰ ਪਿਆਰ 'ਚ ਬਹੁਤ ਚਿਪਸ ਵਗੈਰਾ ਖਿਲਾ ਕੇ ਉਹਨਾਂ ਨੇ ਵਜ਼ਨ ਇੰਨਾ ਬੜ੍ਹਾ ਦਿੱਤਾ ਕਿ ਬੀਪੀ ਬਹੁਤ,
ਮਤਲਬ ਅਸੀਂ ਇਹ ਸਮਝੀਏ ਕਿ ਚਿਪਸ ਜਿਹੜੇ ਆ ਉਹ ਹਾਨੀਕਾਰਕ ਨੇ, ਜੰਕ ਫੂਡ ਸਾਰਾ ਹਾਨੀਕਾਰਕ ਹੈ।
ਸਾਰਾ ਜੰਕ ਫੂਡ ਹਾਨੀਕਾਰਕ ਹਾਨੀਕਾਰਕ ਹੈ।
ਜੀ ਅਤੁਲ ਜੀ, ਤੁਹਾਡੀ ਰਾਏ ਕੀ ਹੈ ਜੀ, ਜਿਹੜਾ world hypertension day ਆ ਰਿਹਾ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਸੋ ਬੇਸਿਕਲੀ ਇਹ ਵਰਲਡ ਹਾਈਪਰਟੈਂਸ਼ਨ, ਜਿੱਦਾਂ ਸਰ ਨੇ ਦੱਸਿਆ, ਸੈਵਨਟੀਨ ਮਈ ਨੂੰ ਆਪਾਂ world hypertension day ਮਨਾਉਂਦੇ ਹਾਂ। ਸਾਨੂੰ ਇਹਦੇ ਵਿੱਚ ਸੇਮ ਸਕਰੀਨਿੰਗ ਹਰ ਪੇਸ਼ੈਂਟ ਦੀ ਕਰਨੀ ਚਾਹੀਦੀ ਹੈ, ਹਰ ਈਵਨ ਜਨਰਲ ਪੋਪੂਲੇਸ਼ਨ ਦੀ ਵੀ। ਸਾਨੂੰ ਜਦੋਂ ਵੀ ਮੌਕਾ ਮਿਲੇ, ਜਿੱਦਾਂ ਸਰ ਨੇ ਦੱਸਿਆ ਕਿ ਸਾਨੂੰ ਕਰਨੀ ਚਾਹੀਦੀ ਹੈ ਸਕਰੀਨਿੰਗ। ਪਲੱਸ ਸਪੈਸੀਫਿਕ ਪੋਪੂਲੇਸ਼ਨਸ ਹੁੰਦੀਆਂ ਜਿਹੜੇ ਹਾਈ ਰਿਸਕ ਹੁੰਦੇ ਆ, ਸਪੈਸੀਫਿਕ ਸਾਨੂੰ ਉਹਨਾਂ ਦੇ ਵੱਲ ਜ਼ਿਆਦਾ ਧਿਆਨ, ਜਿਵੇਂ ਕਿ ਓਬੀਸ ਪੇਸ਼ੈਂਟਸ ਹੈ ਜਾਂ ਜੋ ਸਮੋਕਰਸ ਹਨ, ਜੋ ਅਲਕੋਹਲਿਕ ਆ, ਠੀਕ ਹੈ, ਉਹਨਾਂ ਦੇ ਵਿੱਚ ਇਹ ਸਪੈਸ਼ਲ ਧਿਆਨ ਰੱਖਣਾ ਚਾਹੀਦਾ ਅਤੇ ਉਹਨਾਂ ਦੇ ਇਹ ਹਾਈਪਰਟੈਂਸ਼ਨ ਜ਼ਰੂਰ ਉਹਨਾਂ ਨੂੰ ਸਕਰੀਨ ਕਰਨਾ ਚਾਹੀਦਾ ਹੈ।
ਹੂੰ
ਪਲੱਸ ਜਿਨ੍ਹਾਂ ਦੀ ਫੈਮਿਲੀ ਹਿਸਟਰੀ ਹੈ, ਅਗਰ ਮਦਰ, ਫਾਦਰ, ਬ੍ਰਦਰ, ਸਿਸਟਰ ਕੋਈ ਕੋਈ ਹਾਈਪਰਟੈਂਸਿਵ ਹੈ ਤਾਂ ਉਹ ਜ਼ਰੂਰ ਆਪਣਾ ਬੀ ਪੀ ਚੈੱਕ ਕਰਾਉਣ, ਰੈਗੂਲਰ ਬੀ ਪੀ ਚੈੱਕ ਕਰਾਉਣ।
ਜੀ
ਹੋਮ 'ਚ ਕਈ ਵਾਰੀ ਕਿਆ ਹੁੰਦਾ, ਇੱਕ ਰੀਡਿੰਗ ਹਾਈ ਆਉਂਦੀ ਹੈ, ਉਹ ਜ਼ਰੂਰੀ ਨਹੀਂ ਹੈ ਕਿ ਉਹ ਹਾਈਪਰਟੈਂਸਿਵ ਹੈ, ਠੀਕ ਹੈ। ਉਹਨਾਂ ਨੂੰ ਰੈਗੂਲਰ ਆਪਣਾ ਐਟ ਰੈਸਟ ਚੈੱਕ ਕਰਨਾ ਚਾਹੀਦਾ ਹੈ, ਸਟੇਬਲ ਹੋ ਕੇ ਆਪਣਾ ਚੈੱਕ ਕਰਾਉਣ, ਹੈ ਨਾ, ਵਿਦਆਊਟ ਸਮੋਕਿੰਗ ਅਤੇ ਆਪਣੀ ਨੀਂਦ ਪੂਰੀ ਕਰਕੇ ਅਗਰ ਬੀ ਪੀ ਚੈੱਕ ਕਰਾਉਣਾ ਚਾਹੀਦਾ ਉਹਨਾਂ ਨੂੰ ਅਤੇ ਉਹਨੂੰ ਰੈਗੂਲਰ ਨੀਂਦ ਪੂਰੀ ਕਰਕੇ ਆਪਣੇ ਆਪ 'ਤੇ ਕੋਈ ਮਤਲਬ ਕੌਫੀ ਜਾਂ ਸਮੋਕਿੰਗ ਜਾਂ ਕੁਛ ਹੋਰ ਬਿਨਾਂ ਕੀਤੇ ਹੀ ਚੈੱਕ ਕਰਾਉਣਾ ਚਾਹੀਦਾ ਹੈ ਨਾ, ਅਤੇ ਰੈਗੂਲਰ ਚੈੱਕ ਕਰਾਉਣ, ਕਿਉਂਕਿ ਇੱਕ ਅੱਧੀ ਰੀਡਿੰਗ ਦੇ ਨਾਲ ਨਹੀਂ ਹੁੰਦਾ।
ਮੋਨੀਟਰ ਕਰਾਉਣਾ ਜੀ। ਮਤਲਬ ਸਤਾਰਾਂ ਤਰੀਕ ਨੂੰ ਆਉਣਾ ਤਾਂ ਨੀਂਦ ਪੂਰੀ ਕਰਕੇ ਆਈਓ ਇੱਥੇ।
ਰੈਗੂਲਰ ਅਗਰ ਉਹਨਾਂ ਦਾ ਬੀ ਪੀ ਹਾਈ ਰਹਿ ਰਿਹਾ ਹੈ, ਠੀਕ ਹੈ, ਅਤੇ ਉਸ ਉਹਨੂੰ ਆਪਾਂ ਹਾਈਪਰਟੈਂਸ਼ਨ।
ਮਤਲਬ ਸਰ ਦੀ ਬੜੀ ਗੱਲ ਲੈਜੀਟੀਮੇਟ ਹੈ ਕਿ ਇੱਕ ਅੱਧੀ ਰੀਡਿੰਗ ਦੇ ਨਾਲ ਇਹ ਲਿਊਸਿਡ ਨਹੀਂ ਹੁੰਦਾ, ਸਪਸ਼ਟ ਨਹੀਂ ਹੁੰਦਾ ਜੀ ਕਿ ਤੁਸੀਂ ਬੀਪੀ ਦੇ ਪੇਸ਼ੈਂਟ ਹੋ ਕਿ ਨਹੀਂ ਹੋ।
ਕਈ ਵਾਰੀ ਸਟ੍ਰੈਸ ਇੱਕ ਕਾਰਨ ਹੁੰਦਾ ਕਿ ਕਈ, ਹਾਂ ਬਿਲਕੁਲ।
ਜੀ, ਮਤਲਬ ਸਰ ਉਹਨਾਂ ਦੋਨਾਂ ਦੀ ਗੱਲ ਤੋਂ ਇਹ ਲੱਗਦਾ ਕਿ do your part, care for heart, ਹਨਾ, ਆਪਣੇ ਵੱਲੋਂ ਕੋਸ਼ਿਸ਼ ਕਰੋ, ਸਕਰੀਨਿੰਗ ਬਾਰ-ਬਾਰ ਕਰਾਓ, ਕਿਉਂਕਿ ਜਾਨ ਹੈ ਤਾਂ ਜਹਾਨ ਹੈ। ਪਰ ਗੁੱਜਰ ਸਾਹਿਬ, ਸਿੰਪਟਮਸ ਕੀ ਨੇ ਹਾਈਪਰ ਬੀਪੀ ਦੇ? ਸਿੰਪਟਮਸ ਅੱਜ ਤੱਕ ਸਮਝ ਨਹੀਂ ਲੱਗੇ, ਇਹ ਕੀ ਆਉਂਦੇ ਨਜ਼ਰ ਆਉਂਦੇ ਆ ਕਿ ਨਹੀਂ ਆਉਂਦੇ ਨਜ਼ਰ?
ਦੇਖੋ, ਮੋਸਟਲੀ ਜੋ ਸਾਰੀ ਡਾਕਟਰ ਫਰਟਰਨਿਟੀ ਹੈਗੀ, ਉਹਨਾਂ ਦਾ ਐਮਫੈਸਿਸ ਬੀਪੀ ਤੇ ਕਿਉਂ ਰਹਿੰਦਾ ਹੈ? ਕਿਉਂਕਿ ਬੀਪੀ ਦੇ ਸਿੰਪਟਮਸ ਬਹੁਤ ਰੇਅਰ ਹੁੰਦੇ ਹੈ।
ਜੀ
ਅਕੇਲਾ ਬੀਪੀ ਸਿੰਪਟਮਸ ਤਾਂ ਹੀ ਕਰੂਗਾ ਜਦੋਂ ਬੀਪੀ ਦੋ ਸੌ ਤੇ ਟੱਪ ਜਾਂਦਾ ਹੈ। ਬੀਪੀ ਕਿਸੇ ਦਾ ਸੌ ਦੋ ਸੌ ਹੋ ਗਿਆ ਤਾਂ ਸਰ ਦੁਖੂਗਾ।
ਜੀ
ਉਹਦਾ ਆਪਾਂ ਕਈ ਵਾਰ ਸੋਚਦੇ ਹਾਂ ਮੇਰਾ ਸਰ ਦੁਖ ਰਿਹਾ ਸੀਗਾ, ਆਪਾਂ ਬੀਪੀ ਚੈੱਕ ਕਰਾਇਆ, ਬੀਪੀ ਇੱਕ ਸੌ ਸੱਠ ਸੀਗਾ। ਉਹ ਬੀਪੀ ਐਜ਼ ਅ ਰਿਐਕਸ਼ਨ ਹੁੰਦਾ ਹੈ ਬਾਡੀ ਦਾ। ਤਾਂ ਬਲੱਡ ਪ੍ਰੈਸ਼ਰ ਬਾਡੀ ਦਾ ਰਿਐਕਸ਼ਨ ਵੀ ਹੁੰਦਾ ਹੈ। ਤੁਸੀਂ ਸਟ੍ਰੈਸ 'ਚ ਹੈ, ਇੱਕਦਮ ਤੋਂ ਭਾਗ ਦੌੜ ਕੇ ਆਏ ਹੈ, ਤਾਂ body as a reaction B P ਬੜ੍ਹਾ ਲੈਂਦੀ ਹੈ।
ਸਰ, ਬੀਪੀ ਫਲਕਚੁਏਟ ਵੀ ਬੜੀ ਵਾਰ ਕਰਦਾ ਮੈਂ ਦੇਖਿਆ ਪੇਸ਼ੈਂਟਸ ਦਾ, ਉਹ ਫਿਰ ਘਬਰਾ ਜਾਂਦੇ ਆ, ਪੈਨਿਕ ਅਟੈਕਸ ਆ ਜਾਂਦੇ ਆ ਕਿ ਯਾਰ ਮੇਰਾ ਬੀਪੀ ਬਹੁਤ ਵੱਧ ਗਿਆ, ਮੇਰੇ ਕਿਸੇ ਔਰਗਨ ਨੂੰ ਕੋਈ ਪ੍ਰੋਬਲਮ ਨਾ ਆ ਜਾਵੇ ਜਾਂ ਮੈਂ ਮੈਂ ਐਮਰਜੈਂਸੀ ਸਿਚੁਏਸ਼ਨ ਵਿੱਚ ਨਾ ਚਲੇ ਜਾਵਾਂ। ਫਿਰ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆਪਾਂ?
ਦੇਖੋ, ਜਦੋਂ ਤੱਕ ਬੀਪੀ ਤੁਹਾਡਾ ਇੱਕ ਸੌ ਸੱਤਰ, ਇੱਕ ਸੌ ਅੱਸੀ ਦੇ ਨੀਚੇ ਨੀਚੇ ਹੈ, ਪੰਜ ਦਸ ਐਮਐਮ ਦੀ ਮਿਲੀਮੀਟਰ ਦੀ ਰੀਡਿੰਗਸ ਤੇ ਬਿਲਕੁਲ ਵਰੀ ਕਰਨ ਦੀ ਲੋੜ ਨਹੀਂ ਹੈ। ਬਲੱਡ ਪ੍ਰੈਸ਼ਰ ਇੱਕ ਇੱਦਾਂ ਦੀ ਬਿਮਾਰੀ ਹੈ ਜੋ ਹੌਲੀ ਹੌਲੀ ਕਰਕੇ ਨੁਕਸਾਨ ਪਹੁੰਚਾਉਂਦੀ ਹੈ। ਜੋ ਸਡਨਲੀ ਬੀਪੀ ਸ਼ੂਟ ਅਪ ਹੋ ਜਾਂਦਾ, ਉਸ ਕਰਕੇ ਨੁਕਸਾਨ ਆ ਸਕਦੇ ਹੈ, ਬਟ ਉਹ ਬੀਪੀ ਮੋਸਟਲੀ ਇੱਕ ਸੌ ਨੱਬੇ, ਦੋ ਸੌ ਉਸ ਲੈਵਲ ਤੇ ਜਾ ਕੇ ਤੁਹਾਨੂੰ ਇਮੀਡੀਏਟ ਡਾਕਟਰ ਦੀ ਅਟੈਂਸ਼ਨ ਲੈਣੀ ਚਾਹੀਦੀ ਹੈ। ਪਰ ਉਸ ਤੋਂ ਪਹਿਲਾਂ ਤੁਸੀਂ ਰੈਗੂਲਰ ਆਪਣਾ ਬੀਪੀ ਚੈੱਕ ਕਰੋ, ਹੈਲਦੀ ਲਾਈਫ ਸਟਾਈਲ ਰੱਖੋ, ਉਸ 'ਤੇ ਹੀ ਬਹੁਤ ਪੇਸ਼ੈਂਟਸ ਦਾ ਬੀਪੀ ਕੰਟਰੋਲ ਹੋ ਸਕਦਾ।
ਨਾਰਮਲ ਰੇਸ਼ੋ ਕੀ ਹੈ ਸਰ? ਕਿਉਂਕਿ ਜ਼ਿਆਦਾਤਰ ਅਸੀਂ ਇਹ ਸੁਣਿਆ ਕਿ ਇੱਕ ਸੌ ਵੀਹ ਬਾਈ ਅੱਸੀ ਜਿਹੜਾ ਨਾਰਮਲ ਰੇਸ਼ੋ ਹੈ, ਪਰ ਏਜ ਵਧਣ ਨਾਲ ਕੀ ਰੇਸ਼ੋ ਵੱਧ ਜਾਂਦੀ ਹੈ?
ਜੀ, ਡੈਫੀਨੇਟਲੀ। ਜਿੱਦਾਂ ਇਹਦਾ ਏਜ ਵੱਧਦੀ ਹੈ, ਇਹ ਏਜ ਰਿਲੇਟਡ ਪ੍ਰੋਬਲਮਸ ਹੈਗੀ, ਲਾਈਫ ਸਟਾਈਲ ਰਿਲੇਟਡ ਪ੍ਰੋਬਲਮਸ ਹੈਗੀ, ਜੋ ਟਾਰਗੇਟ ਬੀਪੀ ਜਿਹਦਾ ਤੁਸੀਂ ਕਹਿ ਰਹੇ ਹੈ ਕਿ ਇੱਕ ਸੌ ਵੀਹ ਅੱਸੀ ਆਈਡੀਅਲ ਹੈ, ਜਿਨ੍ਹਾਂ ਬੰਦਿਆਂ ਦਾ ਇੱਕ ਸੌ ਦਸ ਇੱਕ ਸੌ ਵੀਹ ਦੇ ਵਿੱਚ ਰਹਿੰਦਾ, ਉਹ ਸਭ ਤੋਂ ਜ਼ਿਆਦਾ ਲੰਬੇ ਜਿੰਦੇ ਆ।
ਅੱਛਾ।
ਪਰ ਅੱਜਕੱਲ ਸਾਰੇ ਡਾਕਟਰਸ ਦਾ ਇਹ ਰਹਿੰਦਾ ਹੈ ਕਿ ਜਦੋਂ ਬੀਪੀ ਇੱਕ ਸੌ ਤੀਹ ਔਰ ਨੀਚੇ ਵਾਲਾ ਅੱਸੀ, ਇਸ ਤੇ ਉੱਪਰ ਜਦੋਂ ਟੱਪਣਾ ਸ਼ੁਰੂ ਹੋ ਜਾਵੇ, ਤਾਂ ਤੁਸੀਂ ਇੱਕ ਜ਼ੋਨ 'ਚ ਆ ਗਏ ਜਿੱਥੇ ਤੁਹਾਨੂੰ ਕੇਅਰਫੁਲ ਰਹਿਣਾ ਚਾਹੀਦਾ। ਤੁਸੀਂ ਬੀਪੀ ਦੇ ਪੇਸ਼ੈਂਟ ਨਹੀਂ ਹੈਗੇ, ਬਟ ਤੁਸੀਂ ਰਿਸਕ ਜ਼ੋਨ 'ਚ ਜ਼ਰੂਰ ਆ ਗਏ। ਬੀਪੀ ਡਾਇਗਨੋਸ ਕਦੋਂ ਕਰਦੇ ਹਾਂ? ਜਦੋਂ ਇੱਕ ਸੌ ਚਾਲੀ ਔਰ ਨੱਬੇ ਦੇ ਆਸ-ਪਾਸ ਆ ਜਾਂਦਾ, ਫਿਰ ਆਪਾਂ ਕਹਿ ਸਕਦੇ ਹਾਂ ਕਿ ਬੀਪੀ ਦੀ ਦਵਾਈਆਂ।
ਸਰ, ਤੁਸੀਂ ਇੱਕ ਸੌ ਚਾਲੀ ਬਾਈ ਨੱਬੇ ਦੀ ਗੱਲ ਕੀਤੀ ਹੈ, ਕੀ ਇਹ ਸਟੇਜ ਟੂ ਹੁੰਦੀ ਹੈ ਜੀ?
ਜੀ ਬਿਲਕੁਲ।
ਤੇ ਫਿਰ ਉਹਦੇ ਲਈ ਕੀ ਰੈਮੇਡੀਜ਼ ਚਾਹੀਦੀਆਂ ਜਾਂ ਕਿਵੇਂ ਆਪਣਾ ਖਿਆਲ ਜ਼ਿਆਦਾ ਵਧਾ ਦੇਣਾ ਚਾਹੀਦਾ, ਉਹਦੇ ਲਈ ਕੀ ਕੀ ਕਰਨਾ ਚਾਹੀਦਾ?
ਜਦੋਂ ਉਸ ਸਟੇਜ ਦਾ ਬੀਪੀ ਡਾਇਗਨੋਸ ਹੋ ਜਾਂਦਾ ਹੈ ਜਾਂ ਸਾਨੂੰ ਲੱਗਦਾ ਹੈ ਕੋਈ ਵੀ ਟਾਰਗੇਟ ਆਰਗਨਸ ਜਿੱਦਾਂ ਬ੍ਰੇਨ, ਹਾਰਟ ਜਾਂ ਕਿਡਨੀਜ਼ ਨੂੰ ਅਫੈਕਟ ਹੋਣਾ ਸ਼ੁਰੂ ਹੋ ਗਿਆ, ਫਿਰ ਆਪਾਂ ਨੂੰ ਬੀਪੀ ਦੀ ਦਵਾਈਆਂ ਨਾਲ ਨਾਲ ਜ਼ਰੂਰੀ ਹੋ ਜਾਂਦੀਆਂ। ਪਰ ਬਾਟਮ ਲਾਈਨ ਹੈ ਕਿ life style changes. Life style changes ਦੇ ਵਿੱਚ ਸਾਡੀ ਸਮੋਕਿੰਗ ਘਟਾਉਣਾ, weight ਘਟਾਉਣਾ, ਹੈਲਦੀ weight maintain ਕਰਨਾ। ਇੱਦਾਂ ਨਹੀਂ ਕਿ ਬਿਲਕੁਲ ਹੀ ਪਤਲੇ ਹੋ ਜਾਓ, ਫੈਟ ਡਾਈਟ 'ਚ ਚਲੇ ਜਾਓ, ਇੰਟਰਮਿਟੈਂਟ ਫਾਸਟਿੰਗ। ਅੱਜ ਕੱਲ੍ਹ ਜਿੱਦਾਂ ਰਿਸਰਚ ਆਈ ਹੈ ਕਿ ਇੰਟਰਮਿਟੈਂਟ ਫਾਸਟਿੰਗ ਬੜੀ ਇਨ ਸੀਗੀ, ਟ੍ਰੈਂਡ 'ਚ ਸੀਗੀ, ਬਟ ਉਸਦਾ ਹਾਰਟ 'ਤੇ ਨੈਗੇਟਿਵ ਇਫੈਕਟ ਹੀ ਪੈਂਦਾ ਹੈ।
ਹੂੰ ਹੂੰ
ਤੋ ਜ਼ਰੂਰੀ ਹੈ ਕਿ ਇੱਕ ਹੈਲਦੀ weight maintain ਕਰੋ, ਆਪਣੀ ਜੋ ਬੈਡ ਹੈਬਿਟਸ ਹੈ ਐਲਕੋਹਲ ਦੀ, ਸਮੋਕਿੰਗ ਦੀ, ਉਹਨਾਂ ਨੂੰ ਘਟਾਓ।
ਪਰ ਇਹ ਇਹ ਛੱਡਣ ਨਾਲ ਬੀਪੀ, ਸਿਰਫ ਇੰਨਾ ਛੱਡਣ ਨਾਲ ਬੀਪੀ ਕੰਟਰੋਲ ਹੋ ਜਾਏਗਾ ਜੀ?
ਬਹੁਤ ਲੋਕਾਂ ਦਾ, ਬਹੁਤ ਲੋਕ, ਪੰਜਾਹ ਪਰਸੈਂਟ ਤੋਂ ਵੀ ਜ਼ਿਆਦਾ ਲੋਕ ਅਗਰ ਸੱਤ ਅੱਠ ਮਹੀਨੇ ਇੱਦਾਂ ਦੇ ਪ੍ਰੀਕਾਸ਼ਨਸ ਲਈਏ ਤਾਂ ਬੀਪੀ ਉਹਨਾਂ ਦਾ ਨਾਰਮਲ ਆ ਜਾਂਦਾ ਹੈ।
ਜੀ। ਸਰ, ਪ੍ਰੀਵੈਂਟਿਵ ਮੈਜਰਸ ਕੀ ਹੋ ਸਕਦੇ ਹੋਰ, ਜਿਵੇਂ ਸਰ ਨੇ ਦੱਸਿਆ ਕਿ?
ਪ੍ਰੀਵੈਂਟਿਵ ਮੈਜਰਸ ਹੈਲਦੀ ਲਾਈਫ ਸਟਾਈਲ ਹੈ ਅਤੇ ਹੈਲਦੀ ਤੁਹਾਨੂੰ ਲਾਈਫ ਸਟਾਈਲ ਦੇ ਨਾਲ ਜਿਹਦੇ ਵਿੱਚ ਕਿ ਸਾਨੂੰ ਰੈਗੂਲਰ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਵੈਜੀਟੇਬਲਸ, ਫਰੂਟਸ ਇੰਕਲੂਡ ਕਰਨੇ ਚਾਹੀਦੇ ਹੈ ਅਤੇ ਕੋਈ ਤੁਹਾਡੀ ਜੋ ਕੈਫੀਨ ਇਨਟੇਕ ਹੈ ਉਹਨੂੰ ਰਿਡਿਊਸ ਕਰੋ ਅਤੇ ਇਹਦੇ ਨਾਲ ਨਾਲ ਅਗਰ ਕੋਈ ਬੈਡ ਹੈਬਿਟ ਹੈ, ਸਮੋਕਿੰਗ ਹੈ ਜਾਂ ਅਲਕੋਹਲ ਹੈ, ਉਹਨੂੰ ਅਵੋਇਡ ਕਰਨਾ ਹੈ, ਵੇਟ ਰਿਡਿਊਸ ਕਰਨਾ ਹੈ, ਠੀਕ ਹੈ। ਇਹ ਸਾਰੇ ਪ੍ਰੀਵੈਂਟਿਵ ਸਟੈਪਸ ਹੈ। ਇਹਨਾਂ ਦੇ ਕੰਟਰੋਲ ਇਹਨਾਂ ਨੂੰ ਕੰਟਰੋਲ ਕਰਨ ਦੇ ਨਾਲ ਮੋਸਟ ਆਫ the patient ਨੂੰ ਪੇਸ਼ੈਂਟ ਦਾ ਬੀ ਪੀ ਕੰਟਰੋਲ ਹੋ ਜਾਂਦਾ ਹੈ ਮੋਸਟ, ਮਤਲਬ ਮੋਸਟਲੀ ਜਿੱਦਾਂ ਸਰ ਨੇ ਦੱਸਿਆ ਫਿਫਟੀ ਸਿਕਸਟੀ ਪੇਸ਼ੈਂਟ।
ਡਾਕਟਰਸ ਦਾ ਬੀਪੀ ਵੱਧਦਾ ਜੀ?
ਡਾਕਟਰਸ ਦਾ ਵੀ ਵੱਧਦਾ, ਦੇਖੋ ਡਾਕਟਰ ਵੀ ਆਮ ਇਨਸਾਨ ਹੈ, ਡਾਕਟਰ ਦਾ ਵੀ ਵੱਧ ਸਕਦਾ ਬੀ ਪੀ।
ਨਹੀਂ, ਜਿਵੇਂ ਸਰ ਨੇ ਕਹਿਣਾ ਕਿ ਇੱਕ ਸੌ ਵੀਹ ਬਾਈ ਅੱਸੀ ਜਿਹਨਾਂ ਦਾ ਬੀਪੀ ਹੁੰਦਾ, ਉਹਨਾਂ ਦੀ ਏਜ ਬੜੀ ਲੰਬੀ ਹੁੰਦੀ ਹੈ, ਫਿਰ ਡਾਕਟਰਸ ਦਾ ਬੀਪੀ ਕਿੰਨਾ ਕੁ ਰਹਿੰਦਾ ਜੀ?
ਹਾਂਜੀ ਹਾਂਜੀ ਦੇਖੋ, ਡਾਕਟਰ ਆਮ ਇਨਸਾਨ ਹੈ, ਜਿੰਨਾ ਇਹਦੀ ਕੋਈ ਸਟੱਡੀ ਤਾਂ ਨਹੀਂ ਹੈ ਡਾਕਟਰ ਦਾ ਬੀ ਪੀ ਕਿੰਨਾ ਰਹਿੰਦਾ, ਇਹ ਤਾਂ ਆਮ ਇਹ ਰਿਸਰਚ ਦਾ।
ਇਹ ਰਿਸਰਚ ਵੀ ਕਰਨੀ ਚਾਹੀਦੀ ਵੈਸੇ ਸਰ। Hypertension Day ਤੇ ਅਸੀਂ ਉਮੀਦ ਕਰ ਸਕਦੇ ਕਿ ਡਾਕਟਰ ਆਪਣੀ ਵੀ ਚੈਕਿੰਗ ਕਰਾਉਣਗੇ, ਆਪਣੀ ਸਕਰੀਨਿੰਗ ਵੀ ਕਰਾਉਣ।
ਬਿਲਕੁਲ, ਡਾਕਟਰ ਵੀ ਚੈਕਿੰਗ, ਡਾਕਟਰਸ ਨੂੰ ਵੀ, ਕਈ ਡਾਕਟਰਸ ਵੀ ਹੋ ਸਕਦਾ ਕੋਈ ਇਗਨੋਰੈਂਟ ਹੋਣ ਤਾਂ ਉਹ ਵੀ ਜ਼ਰੂਰ ਚੈੱਕ ਕਰਾਉਣ, ਮਤਲਬ ਉਹ ਕੋਈ ਵੀ ਹੋ ਸਕਦਾ ਇਹ ਤਾਂ।
ਜੀ। ਗੁੱਜਰ ਸਾਹਿਬ, ਇੱਕ ਸਵਾਲ ਮੈਂ ਤੁਹਾਡੇ ਤੋਂ ਲੈਣਾ ਚਾਹੁੰਦਾ ਪਰਸਨਲੀ, ਔਰ ਮਿਡਲ ਏਜ ਵਾਲੇ ਜਾਂ ਟੀਨੇਜਰ ਵੀ ਦੇਖ ਰਹੇ ਹੋਣੇ, ਇੱਕ ਆਪਾਂ ਉਹ ਵੀ ਡਿਸਕਸ਼ਨ ਕਰਨੀ ਹੈ ਕਿ ਇੱਕ ਟੀਨੇਜਰ ਦਾ ਵੀ ਤੁਸੀਂ ਇਲਾਜ ਕੀਤਾ ਹੈ, ਉਹ ਵੀ ਹੁਣ ਤੰਦਰੁਸਤ ਹੈ, ਜਿਹੜਾ ਐਨ ਆਰ ਆਈ ਸੀ, ਜਿਹੜਾ ਐਨ ਆਰ ਆਈ ਹੈ, ਕੈਨੇਡਾ ਤੋਂ ਆਇਆ ਹੋਇਆ ਸੀਗਾ। ਪਰ ਜਦੋਂ ਮੈਂ ਟੀਨੇਜ ਏਜ ਵਿੱਚ ਸੀਗਾ ਜੀ, ਮੇਰਾ ਇੱਕ ਸੌ ਵੀਹ ਬਾਈ ਅੱਸੀ ਬੀਪੀ ਰਹਿੰਦਾ ਸੀਗਾ, ਚਾਹੇ ਅਸੀਂ ਐਕਸਰਸਾਈਜ਼ ਕਰ ਲਈਏ, ਚਾਹੇ ਰਨਿੰਗ ਕਰ ਲਈਏ, ਚਾਹੇ ਕੁਝ ਵੀ ਜੰਕ ਫੂਡ ਖਾ ਲਈਏ, ਉਹ ਵੱਧਦਾ ਨਹੀਂ ਸੀ ਕਦੇ ਵੀ। ਕੋਸ਼ਿਸ਼ ਹੁੰਦੀ ਸੀ ਕਿ ਵਧਾ ਕੇ ਦੇਖੀਏ। ਹੁਣ ਜਦੋਂ ਮਿਡਲ ਏਜ ਵਿੱਚ ਆ ਗਏ, ਇੱਕ ਸੌ ਚਾਲੀ ਬਾਈ ਨੱਬੇ ਰਹਿੰਦਾ ਆ, ਸਿੰਪਟਮਸ ਕੋਈ ਵੀ ਨਹੀਂ ਆਉਂਦੇ। ਇਹ ਹੁਣ ਜਿਵੇਂ ਵੱਧ ਰਿਹਾ ਤਾਂ ਮਤਲਬ ਕਿ ਉਮਰ ਘਟ ਰਹੀ ਹੈ?
ਦੇਖੋ, ਡੈਫੀਨੇਟਲੀ ਸਾਡੀ ਲਾਈਫ ਨੂੰ ਇਫੈਕਟ ਕਰਦਾ ਹੈ ਬੀਪੀ। ਮੈਂ ਕੋਈ ਤੁਹਾਨੂੰ ਸਪਸ਼ਟ ਸ਼ਬਦਾਂ 'ਚ ਹੀ ਦੱਸਾਂਗਾ ਜਦੋਂ ਤੁਸੀਂ ਕਹਿੰਦੇ ਆ। ਜਦੋਂ ਤੁਸੀਂ ਯੰਗ ਸੀਗੇ, ਤੁਹਾਨੂੰ ਦੁਨੀਆਦਾਰੀ ਦੀ ਟੈਨਸ਼ਨ ਨਹੀਂ ਸੀਗੀ, ਬਾਡੀ ਦਾ ਮੈਟਾਬੋਲਿਜ਼ਮ ਬਹੁਤ ਬੜੀਆ ਹੁੰਦਾ ਹੈ। ਆਪਾਂ ਕੁਝ ਵੀ ਖਾਂਦੇ ਹਾਂ, ਬਾਡੀ ਬਰਨ ਕਰ ਲੈਂਦੀ ਕੈਲੋਰੀਜ਼ ਨੂੰ। ਜਿੱਦਾਂ ਜਿੱਦਾਂ ਏਜ ਵੱਧਦੀ ਹੈ, ਬਾਡੀ ਦੀ ਇਨਹੈਰੈਂਟ ਕੈਪੈਸਿਟੀ ਜੋ ਹੁੰਦੀ ਹੈ ਕੈਲੋਰੀਜ਼ ਨੂੰ ਬਰਨ ਕਰਨ ਦੀ, ਉਹ ਹੌਲੀ ਹੌਲੀ ਸਲੋ ਹੋ ਜਾਂਦੀ ਹੈ। ਤੋ ਫਿਰ ਆਪਣੀ ਤਰਫ ਤੋਂ ਜ਼ਿਆਦਾ ਐਫਰਟ ਲਗਾਉਣੇ ਪੈਂਦੇ ਕੈਲੋਰੀਜ਼ ਬਰਨ ਕਰਨ ਲਈ। ਜਿੱਦਾਂ ਜਿੱਦਾਂ ਆਪਾਂ ਨੂੰ ਉਹ ਟ੍ਰਾਂਜੀਸ਼ਨ ਸਮਝ ਨਹੀਂ ਆਉਂਦਾ, ਜਿੱਦਾਂ ਆਪਾਂ ਸੋਲਾਂ ਸਾਲ ਤੇ ਸੀਗੇ, ਬਾਡੀ ਕੈਲੋਰੀਜ਼ ਸਾਰੀ ਬਰਨ ਕਰ ਲੈਂਦੀ ਸੀਗੀ, ਆਪਾਂ ਨੂੰ ਐਫਰਟ ਘੱਟ ਕਰਨੇ ਪੈਂਦੇ ਸੀਗੇ। ਜਦੋਂ ਆਪਾਂ ਪੱਚੀ ਛੱਬੀ ਸਾਲ ਦੇ ਜਾਂ ਪੈਂਤੀ ਸਾਲ ਦੇ ਹੋ ਜਾਂਦੇ ਹਾਂ, ਬਾਡੀ ਦਾ ਮੈਟਾਬੋਲਿਜ਼ਮ ਘਟ ਜਾਂਦਾ ਹੈ, ਕੈਲੋਰੀਜ਼ ਆਪਾਂ ਸੇਮ ਹੀ ਲੈ ਲੈਂਦੇ ਹਾਂ, ਰਾਦਰ ਥੋੜੀ ਬੜ੍ਹਾਈ ਲੈਂਦੇ ਹਾਂ, ਤਾਂ ਉਹ ਕੈਲੋਰੀਜ਼ ਹੌਲੀ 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 ਕਰਕੇ ਜੰਮੀ ਜਾਂਦੀ ਹੈ, ਵਹੀ ਫੈਟ ਦਾ, ਚਰਬੀ ਦਾ ਪਾਰਟ ਲੈ ਲੈਂਦੀ ਹੈ। ਕੁਝ ਚਰਬੀ ਆਪਣੇ ਪੇਟ ਤੇ ਆ ਜਾਂਦੀ ਹੈ, ਯਹੀ ਚਰਬੀ ਜਾ ਕੇ ਹਾਰਟ ਦੀ ਨਾੜਾਂ, ਬ੍ਰੇਨ ਦੀ ਨਾੜਾਂ, ਕਿਡਨੀ ਦੀ ਨਾੜਾਂ, ਇਹਨਾਂ 'ਚ ਜੰਮ ਜਾਂਦੀ ਹੈ।
ਜਿਵੇਂ ਨਾ ਮੇਰੇ ਇੱਕ ਡਾਕਟਰ ਸੀ, ਮੈਨੂੰ ਉਦੋਂ ਕਹਿੰਦੇ ਸੀਗੇ, ਜਦੋਂ ਚੌਵੀ ਪੱਚੀ ਸਾਲ ਦੀ ਏਜ ਸੀਗੀ, ਉਹ ਕਹਿੰਦੇ ਕਿ ਚਾਲੀ ਸਾਲ ਦੀ ਉਮਰ ਤੱਕ ਚਾਹੇ ਪੱਥਰ ਖਾਈ ਜਾਓ, ਨੇਚਰ ਨੇਚਰ ਨੇ ਇਹੋ ਜਿਹਾ ਸਿਸਟਮ ਕੀਤਾ ਕਿ ਉਹ ਵੀ ਪਚ ਜਾਂਦਾ। ਔਰ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਆਫਟਰ ਚਾਲੀ ਜਾਂ ਮਿਡਲ ਏਜ ਵਿੱਚ ਆ ਜਾਂਦੇ, ਫਿਰ ਤੁਹਾਨੂੰ ਜ਼ਿਆਦਾ ਕੇਅਰਫੁਲ ਹੋਣਾ ਪਏਗਾ, ਬਾਰ-ਬਾਰ ਫਿਰ ਸਕਰੀਨਿੰਗ ਕਰਾਉਣੀ ਪਏਗੀ ਜੀ।
ਐਗਜ਼ੈਕਟਲੀ, ਬਿਲਕੁਲ ਸਕਰੀਨਿੰਗ ਜ਼ਰੂਰ ਕਰਨੀ ਚਾਹੀਦੀ ਹੈ। ਅਗਰ ਬੀਪੀ ਕਿਸੇ ਦਾ ਬੜਿਆ ਹੈ ਤਾਂ ਇੱਦਾਂ ਨਹੀਂ ਕਿ ਇਮੀਡੀਏਟਲੀ ਬੀਪੀ ਦੀ ਮੈਡੀਸਿਨ ਸ਼ੁਰੂ ਕਰ ਲਓ। ਲਾਈਫ ਸਟਾਈਲ ਚੇਂਜਸ ਕਰਕੇ ਵੀ ਰਿਕਮੈਂਡੇਸ਼ਨ ਹੈਗੀ ਕਿ ਤਿੰਨ ਮਹੀਨੇ ਤੱਕ ਬੀਪੀ ਦੀ ਦਵਾਈ ਬਹੁਤ ਜ਼ਿਆਦਾ ਸ਼ੁਰੂ ਕਰਨ ਦੀ ਲੋੜ ਹੈ ਨਹੀਂ। ਪਹਿਲਾਂ ਲਾਈਫ ਸਟਾਈਲ ਚੇਂਜਸ ਕਰੋ, ਉਸ ਨੂੰ ਇੱਕ ਮੌਕਾ ਦਿਓ ਕਿ ਆਪਾਂ ਉਸੇ ਸਟੈਪਸ ਨਾਲ ਬੀਪੀ ਨੂੰ ਕੰਟਰੋਲ ਕਰ ਲਈਏ ਔਰ ਫਿਰ ਬੀਪੀ ਦੀ ਦਵਾਈਆਂ ਸ਼ੁਰੂ ਕਰੀਏ।
ਮਤਲਬ ਜੇ ਤੁਸੀਂ ਮਿਡਲ ਏਜ ਵਿੱਚ ਆ ਗਏ ਹੋ, ਤੁਹਾਨੂੰ ਸਕਰੀਨਿੰਗ ਕਰਾ ਲੈਣੀ ਚਾਹੀਦੀ ਆ ਪ੍ਰੀਕਾਸ਼ਨ ਬੇਸਿਸ ਦੇ ਉੱਤੇ ਆਪਾਂ ਜੇ ਸਮਝੀਏ।
ਕਰਾ ਲੈਣੀ ਚਾਹੀਦੀ। ਐਗਜ਼ੈਕਟਲੀ, ਬਿਲਕੁਲ।
ਜੀ ਸਰ, ਇੱਕ ਸੀ ਆਰ ਟੀ ਤੁਸੀਂ ਜਿਹੜਾ ਡਿਵਾਈਸ ਇੱਥੇ ਇੰਟਰੋਡਿਊਸ ਕੀਤਾ, ਮੇਰੇ ਸੁਣਨ ਵਿੱਚ ਆਇਆ ਕਿ Nawanshahr ਵਿੱਚ ਪਹਿਲੀ ਵਾਰ ਹੈ, ਉਹ ਜਿਹੜਾ ਡਿਵਾਈਸ ਨੂੰ ਸਮਝਾ ਦਿਓ ਕਿਵੇਂ ਯੂਜ਼ਫੁਲ ਹੈ।
ਜਿੱਦਾਂ ਹਾਈਪਰਟੈਂਸ਼ਨ ਨੂੰ ਤੇ ਸੀ ਆਰ ਟੀ ਨੂੰ ਲਿੰਕ ਕਰਨ ਲਈ ਮੈਂ ਇਹ ਦੱਸਣਾ ਚਾਹੁੰਦਾ ਕਿ ਹਾਈਪਰਟੈਂਸ਼ਨ ਜੋ ਹੁੰਦਾ ਹੈ, ਹਾਰਟ ਦਾ ਅਟੈਕ ਵੀ ਕਰਾਉਂਦਾ ਹੈ। ਜਦੋਂ ਮਲਟੀਪਲ ਹਾਰਟ ਦੇ ਅਟੈਕ ਹੁੰਦੇ ਆ, ਕਿਸੇ ਨੂੰ ਹਾਰਟ ਦੀ ਨਾੜਾਂ ਠੀਕ ਹੈ, ਫਿਰ ਵੀ ਹਾਰਟ ਦੀ ਮਸਲਸ ਨੂੰ ਵੀਕ ਕਰਾ ਦਿੰਦਾ ਹੈ। ਤਾਂ ਇੱਕ ਕੰਡੀਸ਼ਨ ਹੁੰਦੀ ਹੈ ਜਿਸ ਨੂੰ ਆਪਾਂ ਹਾਰਟ ਫੇਲੀਅਰ ਕਹਿੰਦੇ ਹਾਂ।
ਜੀ ਹੂੰ
ਸੁਣ ਕੇ ਡਰਨ ਦੀ ਲੋੜ ਨਹੀਂ ਹੈਗੀ, ਅੱਜ ਕੱਲ੍ਹ ਇਸ ਚੀਜ਼ ਦਾ ਕਾਫੀ ਇਲਾਜ ਹੈਗਾ। ਬਟ ਹਾਰਟ ਫੇਲੀਅਰ ਜਦੋਂ ਸ਼ੁਰੂ ਹੋ ਜਾਂਦਾ ਹੈ ਤਾਂ ਪਹਿਲਾਂ ਆਪਣੀ ਕੋਸ਼ਿਸ਼ ਰਹਿੰਦੀ ਹੈ ਕਿ ਦਵਾਈਆਂ ਨਾਲ ਉਸਨੂੰ ਠੀਕ ਕਰੀਏ। ਤਿੰਨ ਤੋਂ ਛੇ ਮਹੀਨੇ ਦਵਾਈਆਂ ਖਿਲਾਉਂਦੇ ਆ। ਅਗਰ ਦਵਾਈਆਂ ਦੇ ਨਾਲ ਵੀ ਪੇਸ਼ੈਂਟ ਦੀ ਹਾਰਟ ਦੀ ਪੰਪਿੰਗ ਘਟੀ ਰਹਿੰਦੀ ਹੈ, ਫਿਰ ਇੱਕ ਡਿਵਾਈਸ ਹੁੰਦਾ ਹੈ ਜਿਸ ਨੂੰ ਸੀ ਆਰ ਟੀ ਡਿਵਾਈਸ ਕਹਿੰਦੇ ਆ। ਜੋ ਬਲੂਟੂਥ ਵਾਲਾ ਸੀ ਆਰ ਟੀ ਡਿਵਾਈਸ ਹੈ, ਉਹ ਅਸੀਂ Nawanshahr 'ਤੇ ਪਹਿਲੀ ਵਾਰ ਪਾਇਆ ਹੈ। ਉੱਦਾਂ ਸੀ ਆਰ ਟੀ ਡਿਵਾਈਸ ਹੋ ਚੁੱਕੇ ਹੈ, ਸਭ ਤੋਂ ਜ਼ਿਆਦਾ ਆਈਵੀ 'ਤੇ ਹੀ ਕੀਤੇ ਹੈ।
ਸਰ, ਪਰ ਇਹ ਬਲੂਟੁੱਥ ਜਿਹੜਾ ਸੀ ਆਰ ਟੀ ਡਿਵਾਈਸ ਹੈ, ਕੰਮ ਕਿਵੇਂ ਕਰਦਾ? ਕਿਉਂਕਿ ਬਲੂਟੁੱਥ ਸੁਣਨ ਤੇ ਆਉਂਦਾ ਕਿ ਕਨੈਕਸ਼ਨ ਇੱਧਰ ਉੱਧਰੋਂ, ਦੂਜੇ ਦਾ ਕੋਈ ਕਨੈਕਸ਼ਨ ਦਿੰਦੇ ਤੁਸੀਂ?
ਬਿਲਕੁਲ ਬਿਲਕੁਲ, ਜੋ ਕੰਪਨੀਜ਼ ਹੁੰਦੀਆਂ ਜੋ ਮੋਨੀਟਰ ਕਰਦੀਆਂ, ਪੇਸ਼ੈਂਟ ਮੰਨ ਲਿਓ ਦੁਨੀਆ 'ਚ ਕਿੱਥੇ ਵੀ ਬੈਠਾ ਹੈ, ਪੇਸ਼ੈਂਟ ਦੀ ਧੜਕਨ ਵੱਧ ਘੱਟ ਹੋ ਗਈ, ਉਹ ਡਿਵਾਈਸ ਨੇ ਡਿਟੈਕਟ ਕਰ ਲੈਣਾ ਹੈ, ਡੇਟਾ ਉਸਨੇ ਸੈਟੇਲਾਈਟ ਦੇ ਥਰੂ ਟਰਾਂਸਮਿਟ ਕਰ ਦੇਣਾ ਹੈ ਕੰਪਨੀ ਨੂੰ।
ਅੱਛਾ, ਹੂੰ ਹੂੰ
ਕੰਪਨੀ ਸਾਡੀ ਈਮੇਲ ਰਜਿਸਟਰਡ ਹੁੰਦੀ ਹੈ। ਜਦੋਂ ਵੀ ਕੋਈ ਇੱਦਾਂ ਦਾ ਉੱਥੇ ਬੰਦੇ ਹੁੰਦੇ ਜੋ ਮੋਨੀਟਰ ਕਰਦੇ ਰਹਿੰਦੇ ਚੌਵੀ ਘੰਟੇ, ਕੋਈ ਵੀ ਇੱਦਾਂ ਦਾ ਇਵੈਂਟ ਹੋਇਆ, ਉਹ ਸਾਨੂੰ ਅਲਰਟ ਕਰ ਦਿੰਦੇ ਆ, ਅਸੀਂ ਪੇਸ਼ੈਂਟ ਨੂੰ ਅਲਰਟ ਕਰ ਦਿੰਦੇ ਹਾਂ, ਖਤਰਾ ਹੈਗਾ ਤੁਹਾਨੂੰ, ਤੁਹਾਡੀ ਮਸ਼ੀਨ ਨੇ ਗਲਤ ਤਰ੍ਹਾਂ ਦੀ ਧੜਕਣ ਦੀ ਸਿਗਨਲ ਦਿੱਤੇ ਹੈ, ਤੁਸੀਂ ਆ ਕੇ ਇਮੀਡੀਏਟਲੀ ਚੈੱਕ ਕਰਾ ਲਿਓ।
ਮੈਂ ਖਤਰਾ ਹੈ।
ਪਰ ਸਰ, ਇਹ ਤਾਂ ਨਹੀਂ ਕਿ ਫਿਰ ਮਸ਼ੀਨ ਬਾਰ-ਬਾਰ ਹੀ ਤੁਹਾਨੂੰ ਅਵੇਅਰ ਕਰਦੀ ਆ, ਅਲਰਟ ਕਰਦੀ ਆ, ਜ਼ਿਆਦਾ ਅਲਾਰਮ ਤਾਂ ਨਹੀਂ ਉਹ ਕਰ ਦਿੰਦੀ?
ਯੂਜ਼ਲੀ ਨਹੀਂ ਕਰਦੀ। ਇਨਅਪਰੋਪਰੀਏਟ ਕਈ ਵਾਰ ਹੋ ਸਕਦਾ ਹੈ। ਅਗਰ ਕੋਈ ਇੱਦਾਂ ਦਾ ਪੇਸ਼ੈਂਟ ਹੈ ਕਿ ਤਾਂ ਉਸ ਦੀ ਡਿਵਾਈਸ ਦੀ ਸੈਟਿੰਗ ਚੇਂਜ ਕਰਕੇ ਆਪਾਂ ਉਸ ਨੂੰ ਅਪਰੋਪਰੀਏਟ ਕਰ ਸਕਦੇ ਹਾਂ।
ਹੂੰ ਸਰ, ਮੈਂ ਇੱਕ ਤੁਹਾਡੇ ਤੋਂ ਸਵਾਲ ਲੈਣਾ ਚਾਹੂੰਗਾ। ਤੁਸੀਂ ਜਦੋਂ ਇੱਥੇ ਆਏ ਵੀ ਹੋ, ਆਪਾਂ ਵੀਡੀਓ ਸ਼ੁਰੂ ਵੀ ਕੀਤੀ ਹੈ, ਤੁਸੀਂ ਕਿਹਾ ਕਿ ਬਹੁਤ ਰਸ਼ ਹੈ, ਮੈਨੂੰ ਜਲਦੀ ਫ੍ਰੀ ਕਰ ਦਿਓ, ਔਰ ਅਸੀਂ ਜਦੋਂ ਵੀ ਇੱਥੇ ਆਨੇ ਦੇਖਦੇ ਹਾਂ ਕਿ ਪੇਸ਼ੈਂਟ ਦੀ ਤਾਦਾਦ ਬਹੁਤ ਹੁੰਦੀ ਹੈ।
ਹਾਂਜੀ ਸਰ। ਹਾਂਜੀ ਸਰ।
ਇਹ ਵੀ ਸਮਝੀਏ ਕਿ ਹਿਰਦੇ ਰੋਗੀ ਬਹੁਤ ਹੈ, ਨਾਲ ਦੀ ਨਾਲ ਇਹ ਵੀ ਸਮਝੀਏ ਕਿ ਇੱਥੇ ਇਲਾਜ ਬਹੁਤ ਅੱਛਾ ਹੈਗਾ। ਪਰ ਸਰ, ਕਈ ਵੇਲੇ ਨਾ ਲੋਕਾਂ ਦੇ ਮਨ ਵਿੱਚ ਡਾਊਟ ਆ ਜਾਂਦਾ ਕਿ ਯਾਰ, ਮੈਂ ਡਾਕਟਰ ਕੋਲ ਜਾਵਾਂ ਨਾ ਜਾਵਾਂ, ਕਿਉਂਕਿ ਸਥਿਤੀ ਕਈ ਵੇਲੇ ਇੱਦਾਂ ਦੀ ਬਣ ਜਾਂਦੀ ਹੈ, ਪੇਸ਼ੈਂਟ ਨੂੰ ਇਹ ਡਰ ਲੱਗਣ ਲੱਗ ਪੈਂਦਾ, ਯਾਰ ਮੇਰੇ ਜਾਂਦੇ ਕਿਤੇ ਸਟੰਟ ਨਾ ਪਾ ਦਿੱਤਾ ਜਾਵੇ, ਕਿਤੇ ਮੈਨੂੰ ਜਾਂਦੇ ਐਮਰਜੈਂਸੀ ਵਿੱਚ ਨਾ ਲਿਜਾਇਆ ਜਾ ਸਕੇ। ਹੈ ਤਾਂ ਬੰਦੇ ਦੀ ਆਪਣੇ ਵੱਲੋਂ ਹੀ ਪੈਦਾ ਕੀਤੀ ਇਨਹੈਬਿਲਿਟੇਸ਼ਨਸ ਆ, ਪਰ ਤੁਸੀਂ ਉਹਨਾਂ ਨੂੰ ਕਿਵੇਂ ਇਰਾਡੀਕੇਟ ਕਰਦੇ ਹੋ?
ਪੇਸ਼ੈਂਟਸ ਨੂੰ ਦੇਖੋ ਇਹ ਸਮਝਣਾ ਪਏਗਾ ਕਿ ਦੇਖੋ ਜਿੱਦਾਂ ਜਿੱਦਾਂ ਹਾਰਟ ਦੀ ਪ੍ਰੋਬਲਮਸ ਵੱਧ ਰਹੀਆਂ ਅਤੇ ਹਾਰਟ ਦੀ ਪ੍ਰੋਬਲਮ ਕਿਸੇ ਨੂੰ ਵੀ ਹੋ ਸਕਦੀ ਹੈ, ਠੀਕ ਹੈ।
ਜੀ
ਅਗਰ ਉਹਨਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਈ ਸੀ ਜੀ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਉਹਨਾਂ ਨੂੰ ਸਿੰਪਟਮ ਹੈ, ਅਤੇ ਉਹਨਾਂ ਨੂੰ ਇਸ ਚੀਜ਼ ਲਈ ਇੰਨਾ ਡਰਨ ਦੀ ਜ਼ਰੂਰਤ ਨਹੀਂ ਹੈ ਕਿ ਹਾਂ ਕਾਰਡੀਓ ਕਾਰਡੀਓਲੋਜਿਸਟ ਕੋਲ ਜਾਵਾਂਗੇ ਤਾਂ ਉਹ ਜਾਂਦੇ ਸਟੈਂਟ ਪਾ ਦੇਗਾ, ਹੈ ਨਾ।
ਜੀ ਜੀ ਜੀ
ਉਹਨਾਂ ਨੂੰ ਆਪਣੇ ਚੈੱਕਅਪ ਕਰਾਉਣ ਲਈ ਜ਼ਰੂਰ ਕਾਰਡੀਓਲੋਜਿਸਟ ਕੋਲ ਜਾਣਾ ਪਏਗਾ ਅਤੇ ਅਗਰ ਉਹਦੇ ਵਿੱਚ ਈ ਸੀ ਜੀ ਦੇ ਵਿੱਚ ਪ੍ਰੋਬਲਮ ਹੈ, ਸੀਵੀਅਰ ਪ੍ਰੋਬਲਮ ਆ ਰਹੀ ਹੈ, ਕੋਈ ਜ਼ਿਆਦਾ ਪ੍ਰੋਬਲਮ ਹੈ, ਈਕੋ ਦੇ ਵਿੱਚ ਵੀ ਪ੍ਰੋਬਲਮ ਆਈ ਹੈ, ਅਤੇ ਡੈਫੀਨੇਟਲੀ ਅਗਰ ਉਹ ਐਂਜੀਓਗ੍ਰਾਫੀ ਲਈ ਐਡਵਾਈਸ ਕਰਦਾ ਹੈ ਡਾਕਟਰ, ਅਤੇ ਐਂਜੀਓਗ੍ਰਾਫੀ ਕਰਕੇ ਮਤਲਬ ਅਗਰ ਉਸ ਵਿੱਚ ਪ੍ਰੋਬਲਮ ਆਉਂਦੀ ਹੈ ਐਂਜੀਓਗ੍ਰਾਫੀ ਦੇ ਵਿੱਚ, ਤਾਂ ਉਹਦਾ ਅੱਗੇ ਬਾਈਪਾਸ ਜਾਂ ਫਿਰ ਸਟੈਂਟ ਦਾ ਆਪਸ਼ਨ ਦਿੱਤਾ ਜਾਂਦਾ ਪੇਸ਼ੈਂਟ ਨੂੰ।
ਹੂੰ ਹੂੰ ਮਤਲਬ ਸਟੈਪ ਬਾय ਸਟੈਪ ਹੀ ਸਾਰਾ ਪ੍ਰੋਸੈਸ ਚੱਲਦਾ ਹੈ।
ਸਟੈਪ ਬਾਏ ਸਟੈਪ ਚੱਲਦਾ, ਕੋਈ ਇੱਦਾਂ ਨਹੀਂ ਹੈ ਕਿ ਅਸੀਂ ਫੜ ਕੇ ਮਤਲਬ ਸਟੈਂਟ ਪਾ ਦਿੰਦੇ ਹਾਂ। ਤਾਂ ਇਹ ਲੋਕਾਂ ਦਾ ਇਹ ਮਤਲਬ ਵਹਿਮ ਹੈ, ਇਹ ਵਹਿਮ ਹੈ ਲੋਕਾਂ ਨੂੰ, ਠੀਕ ਹੈ।
ਵਹਿਮ ਵੀ ਕੱਢਣਾ ਜ਼ਰੂਰੀ ਹੈ ਸਰ।
ਐਂਜੀਓਗ੍ਰਾਫੀ ਹੁੰਦੀ ਹੈ, ਉਸ ਤੋਂ ਬਾਅਦ ਅਗਰ ਉਹ ਪ੍ਰੋਬਲਮ ਆਉਂਦੀ ਹੈ ਤਦ ਹੀ ਉਹਨਾਂ ਨੂੰ ਐਡਵਾਈਸ ਕੀਤਾ ਜਾਂਦਾ, ਉਹਨਾਂ ਨੂੰ ਐਂਜੀਓਗ੍ਰਾਫੀ ਦੀ ਵੀਡੀਓ ਦਿਖਾਈ ਜਾਂਦੀ ਹੈ ਅਤੇ ਉਸ ਵਿੱਚ ਪ੍ਰੋਬਲਮ ਹੈ, ਅੱਗੇ ਉਹਨਾਂ ਦਾ ਡਿਸੀਜਨ ਹੁੰਦਾ ਹੈ ਪੇਸ਼ੈਂਟ ਦਾ।
ਹੂੰ
ਅਗਰ ਉਹ ਲੈ ਕੇ ਜਾਣਾ ਚਾਹ ਚਾਹੁੰਦੇ ਪੇਸ਼ੈਂਟ ਨੂੰ ਕਿਤੇ ਹੋਰ, ਤਾਂ ਉਹ ਵੀ ਲੈ ਕੇ ਜਾ ਸਕਦੇ। ਕੋਈ ਕਾਰਡੀਓਲੋਜਿਸਟ, ਲੋਕਾਂ ਦੇ ਮਨ 'ਚ ਇਹ ਵਹਿਮ ਹੈ ਕਿ ਫੜ ਕੇ ਕੋਈ ਜ਼ਬਰਦਸਤੀ ਕੋਈ ਨਹੀਂ ਕਰਨੀ, ਮਤਲਬ ਕਰ ਕਰਦਾ ਕੋਈ ਇੱਦਾਂ, ਠੀਕ ਹੈ।
ਜੀ ਜੀ
ਅਤੇ ਉਹ ਤੁਹਾਨੂੰ ਮਤਲਬ ਤੁਹਾਡੇ ਚੈਨਲ ਦੇ ਥਰੂ ਇਹ ਲੋਕਾਂ ਨੂੰ ਦੱਸਣਾ ਚਾਹਾਂਗੇ ਕਿ ਅਗਰ ਪ੍ਰੋਬਲਮ ਹੈ ਤਾਂ ਡਰਨ ਨਾ, ਈ ਸੀ ਜੀ ਆਪਣਾ ਈਕੋ ਜ਼ਰੂਰ ਕਰਾ।
ਹੱਲ ਹੈ, ਸੋਲਿਊਸ਼ਨਸ ਹੈਗੇ ਆ। ਜਿਵੇਂ ਸਰ, ਇੱਕ ਪਹਿਲਾਂ ਤਾਂ ਤੁਹਾਨੂੰ ਮੈਂ ਕੰਗ੍ਰੈਚੁਲੇਟ ਕਰਨਾ ਚਾਹੁੰਦਾ, ਤੁਸੀਂ ਉੱਨੀ ਸਾਲ ਦੇ ਬੱਚੇ ਦੀ ਜਿਹੜੀ ਜਾਨ ਬਚਾਈ ਹੈ, ਉਹਦੇ ਪੇਸਮੇਕਰ ਜਿਹੜਾ ਫਿੱਟ ਕੀਤਾ, ਹੁਣ ਉਹਦੀ ਸਥਿਤੀ ਕਿਹੋ ਬੱਚੇ ਦੀ?
ਹਾਂਜੀ ਹਾਂਜੀ।
ਉਹ ਬਿਲਕੁਲ ਹੈਲਦੀ ਹੈ। ਹਾਲਾਂਕਿ ਡੈਫੀਨੇਟਲੀ ਉਹ ਵੀ ਹਾਰਟ ਫੇਲੀਅਰ ਨਾਮ ਦੀ ਕੰਡੀਸ਼ਨ ਹੁੰਦੀ ਹੈ, ਡਾਇਲੇਟਿਡ ਕਾਰਡੀਓਮਾਇਓਪੈਥੀ, ਉਸ 'ਤੇ ਅਫੈਕਟਡ ਹੈਗਾ। ਅਸੀਂ ਜਦੋਂ ਜਿੱਦਾਂ ਕੈਨੇਡਾ 'ਚ ਸੀਗਾ, ਬਾਰ-ਬਾਰ ਬੇਹੋਸ਼ੀ ਦੇ ਦੌਰੇ ਆਉਂਦੇ ਸੀਗੇ ਉਹ ਸਾਡੇ ਬੇਹੋਸ਼ੀ ਦੇ, ਬੇਹੋਸ਼ ਹੋ ਜਾਂਦਾ ਸੀਗਾ।
ਬਾਰ-ਬਾਰ ਕਿਹੜੇ ਦੌਰੇ ਆਉਂਦੇ ਸੀ? ਬੇਹੋਸ਼ੀ ਦੇ ਦੌਰੇ ਆਉਂਦੇ ਸੀ, ਉੱਨੀ ਸਾਲ ਦੀ ਉਮਰ 'ਚ।
ਹਾਂਜੀ ਹਾਂਜੀ, ਉੱਨੀ ਸਾਲ ਦੀ ਉਮਰ 'ਚ।
ਹੂੰ
ਤੋ ਉੱਥੇ ਉਹਨਾਂ ਨੇ ਜਾਂਚ ਕੀਤੀ, ਦੇਖਿਆ ਕਿ ਵਿੱਚ ਵਿੱਚ ਹਾਰਟ ਬੀਟ ਮਿਸ ਹੁੰਦੀ ਹੈ।
ਮਤਲਬ ਹਾਰਟ ਵੀਕ ਸੀ ਉਹਦਾ,
ਹਾਰਟ ਵੀਕ ਵੀ ਸੀਗਾ ਔਰ ਹਾਰਟ ਬੀਟ ਵੀ ਮਿਸ ਹੁੰਦੀ ਸੀ, ਦੋਨੋਂ ਚੀਜ਼ਾਂ ਹੁੰਦੀ ਸੀ।
ਹਾਰਟ ਬੀਟ ਵੀ ਮਿਸ ਹੁੰਦੀ ਸੀ,
ਆਮ ਤੌਰ 'ਤੇ ਇਹ ਪ੍ਰੋਬਲਮ ਸ਼ੁਰੂ ਹੁੰਦੀ ਹੈ ਪੰਜਾਹ ਸੱਠ ਸਾਲ ਦੀ ਏਜ ਦੇ ਬਾਅਦ।
ਮਤਲਬ ਫਿਰ ਜਿਹੜੀ ਹਾਰਟ ਰੇਟ ਸੀ ਉਹ ਲੋ ਸੀ।
ਲੋ ਸੀਗੀ, ਵਿੱਚ ਵਿੱਚ ਹਾਰਟ ਇੰਨੀ ਦੇਰ ਸਟਾਪ ਕਰ ਜਾਂਦਾ ਸੀਗਾ ਕਿ ਪੇਸ਼ੈਂਟ ਬੇਹੋਸ਼ ਹੋ ਜਾਂਦਾ ਸੀ।
ਤੋ ਉਹਨਾਂ ਨੇ ਦੇਖਿਆ, ਨੈਟ 'ਤੇ ਦੇਖਿਆ, ਸਰਚ ਕੀਤਾ ਕਿ ਚਲੋ ਜਿੱਥੇ ਅਸੀਂ ਰਹਿੰਦੇ ਹਾਂ, Nawanshahr ਦੇ ਆਸ-ਪਾਸ ਦੇ ਹੀ ਸੀਗੇ, ਕਿੱਥੇ ਰਹਿੰਦੇ, ਇੱਥੇ ਫੈਸਿਲਿਟੀਜ਼ ਹੈਗੀ, ਤਾਂ ਕੋਸਟ ਕਰਕੇ ਉਹ ਫਿਰ ਇੱਥੇ ਆਏ ਟਰੀਟ ਕਰਾਉਣ ਲਈ।
ਉੱਥੋਂ ਫਲਾਈਟ ਲੈ ਕੇ Nawanshahr ਆਏ, ਹਿਤੇਸ਼ ਗੁੱਜਰ ਜੀ ਕੋ ਆਏ ivy hospital 'ਚ।
Nawanshahr ਆ ਗਏ। ਸਭ ਜਾ ਤੁਹਾਡਾ ਵੀ ਸੀਗਾ ਇਸ 'ਤੇ ਰੋਲ।
ਜੀ ਜੀ
ਹਾਂਜੀ, ਪਰ ਜਿੱਦਾਂ Nawanshahr ਦੇ ਬੰਦੇ ਹੈਗੇ, ਇੱਥੇ ਫੈਸਿਲਿਟੀ ਹੈਗੀ, ਤਾਂ ਉਹਨਾਂ ਨੇ ਉਹ ਸੋਚਿਆ ਕਿ ਸਾਡੇ ਵਿਸ਼ਵਾਸ ਜਤਾਇਆ ਸਾਡੇ ਤੋਂ ਔਰ ਇੱਥੇ ਆ ਕੇ ਟਰੀਟ ਕਰਾਇਆ। ਫਿਰ ਜਦੋਂ ਅਸੀਂ ਦੇਖਿਆ ਕਿ ਉਹਨਾਂ ਦਾ ਹਾਰਟ ਵੀ ਵੀਕ ਹੋ ਸਕਦਾ ਹੈ, ਤਾਂ ਕਾਰਨ ਕੀ ਹੈ, ਅਸੀਂ ਕਾਜ਼ ਇੰਨੀ ਯੰਗ ਏਜ 'ਤੇ ਜੈਨੇਟਿਕ ਕਾਜ਼, ਜਿੱਦਾਂ ਤੁਸੀਂ ਗੱਲ ਕੀਤੀ ਸੀਗੀ ਯੰਗ ਬੰਦਿਆਂ ਲਈ, ਤਾਂ ਉਹ ਜੈਨੇਟਿਕ ਕਾਜ਼ ਲੱਭਣ ਦੀ ਕੋਸ਼ਿਸ਼ ਕੀਤੀ।
ਜੀ ਜੀ
ਇੱਕ ਟੈਸਟ ਹੁੰਦਾ ਹੈ ਜੋ ਜੈਨੇਟਿਕ ਟੈਸਟ ਹੁੰਦਾ, ਅਸੀਂ ਭੇਜਿਆ ਬੰਗਲੌਰ ਔਰ ਉਸੇ ਪਤਾ ਲੱਗਿਆ ਕਿ ਉਸਨੂੰ ਇੱਦਾਂ ਦੀ ਜੈਨੇਟਿਕ ਇੱਕ ਪ੍ਰੋਬਲਮ ਹੈਗੀ ਜੋ ਕਾਫੀ ਰੇਅਰ ਹੁੰਦੀ ਹੈ, ਉਸ ਕਰਕੇ ਉਹਨਾਂ ਦੀ ਹਾਰਟ ਦੀ ਐਕਸੈਪਸ਼ਨ ਕੇਸ ਸੀਗਾ ਜੀ, ਪਰ ਉਹ ਸਕਸੈਸਫੁਲੀ ਟਰੀਟ ਹੋਇਆ ਜੀ।
ਐਕਸੈਪਸ਼ਨਲ ਕੇਸ। ਹੂੰ ਜੀ। ਤੁਸੀਂ ਤੇ ਹੁਣ ਲੜਕੇ ਦੀ ਸਿਹਤ ਕਿਹੋ ਜਿਹੀ ਹੈ ਜੀ?
ਹੁਣ ਠੀਕ ਹੈ, ਹੁਣ ਨਹੀਂ ਦੌਰੇ ਪੈਂਦੇ ਉਸਨੂੰ।
ਕੈਨੇਡਾ ਚਲਾ ਗਿਆ ਵਾਪਸ ਕਿ ਇੱਥੇ ਹੀ ਆ?
ਚਲੇ ਜਾਂਦਾ, ਵਿੱਚ ਵਿੱਚ ਆ ਜਾਂਦਾ ਮਿਲਣ ਲਈ।
ਵਿੱਚ ਚਲੇ ਜਾਂਦਾ, ਫਿਰ ਜਦੋਂ ਤਕਲੀਫ ਹੁੰਦੀ ਤਾਂ ਫਿਰ ਹਿਤੇਸ਼ ਗੁੱਜਰ ਜੀ ਨੂੰ ਆ ਕੇ ਮਿਲ ਲੈਂਦਾ ਜੀ।
ਹਾਂ, WhatsApp 'ਤੇ ਟੱਚ 'ਤੇ ਰਹਿੰਦਾ ਹੈ।
ਇਸੇ ਕਰਕੇ ਮੈਂ ਲਾਸਟ ਵੀਡੀਓ ਵਿੱਚ ਕਿਹਾ ਸੀ ਔਰ ਪੂਰੀ ਰਿਸਰਚ ਕਰਕੇ ਕਿਹਾ ਸੀਗਾ, ਕਿਉਂਕਿ ਮੇਰੇ ਜਿਹੜੇ ਜਾਣਕਾਰ ਆ ਬਲਾਚੌਰ ਤੋਂ, ਉਹਨਾਂ ਨੇ ਕਿਹਾ ਸੀ ਕਿ ਬਲਾਚੌਰ ਏਰੀਏ ਵਿੱਚ ਹਿਤੇਸ਼ ਗੁੱਜਰ ਜੀ ਨੂੰ ਜਿਹੜੇ ਆਮ ਲੋਕ ਆ ਉਹ ਰੱਬ ਦੇ ਤੌਰ ਤੇ ਮੰਨਦੇ, ਉਹ ਕਹਿੰਦੇ ਸਲਾਹ ਬੜੀ ਚੰਗੀ ਹੁੰਦੀ ਹੈ ਔਰ ਅਸੀਂ ਵੈਸੇ ਹੀ ਕਿਸੇ ਦੀ ਤਾਰੀਫ ਨਹੀਂ ਕਰੀਦੀ, ਪੂਰੀ ਰਿਸਰਚ ਕਰਕੇ ਤਾਰੀਫ ਕਰ ਰਹੇ ਹਾਂ। ਅਤਿਲ ਜੀ, ਇੱਕ ਸਵਾਲ ਤੁਹਾਡੇ ਤੋਂ ਲੈਣਾ, ਉਸ ਤੋਂ ਬਾਅਦ ਆਪਾਂ ਵੀਡੀਓ ਨੂੰ ਜਲਦੀ ਜਲਦੀ ਰੈਪ ਅਪ ਕਰ ਦੇਣਾ। ਮੈਨੂੰ ਪਤਾ ਤੁਹਾਡੇ ਪੇਸ਼ੈਂਟਸ ਵੇਟ ਕਰ ਰਹੇ, ਤੁਹਾਡੇ ਚਿਹਰੇ ਤੇ ਮੈਂ ਉਦਾਸੀ ਦੇਖ ਪਾ ਰਿਹਾ ਕਿ ਯਾਰ ਜਾਣ ਦੋ ਯਾਰ, ਮੈਂ ਜਾ ਕੇ ਆਪਣੇ ਪੇਸ਼ੈਂਟਸ ਨੂੰ ਦੇਖਣਾ, ਗੱਲਾਂ ਬਾਤਾਂ ਫੇਰ ਕਰ ਲਾਂਗੇ।
ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ। ਕਈ ਵਾਰੀ ਪੇਸ਼ੈਂਟਸ ਜਦੋਂ ਵੇਟ ਕਰ ਰਹੇ ਹੁੰਦੇ ਆ ਉਹਨਾਂ ਨੂੰ ਹਾਂ
ਜੀ ਜੀ ਇਹ ਚੰਗੀ ਗੱਲ ਹੈ ਸਰ, ਅਗਰ ਡਾਕਟਰ ਆਪਣੇ ਪੇਸ਼ੈਂਟ ਦੀ ਕੇਅਰ ਕਰਦਾ ਚੰਗੀ ਗੱਲ ਹੈ। ਹਿਤੇਸ਼ ਜੀ ਦਾ ਵੀ ਸਾਨੂੰ ਪਤਾ ਹੈ ਕਿ ਈਵਨਿੰਗ ਵਿੱਚ ਵੀ ਤੁਸੀਂ ਚਾਹੇ ਇਹਨਾਂ ਨੂੰ ਕਾਲ ਕਰ ਲਓ, ਹਮੇਸ਼ਾ ਅਵੇਲੇਬਲ ਰਹਿੰਦੇ ਨੇ। ਫੈਮਿਲੀ ਹਿਸਟਰੀ ਔਰ ਕੋਲੇਸਟ੍ਰੋਲ ਦੀ ਜਿਹੜੀ ਪ੍ਰੋਬਲਮ ਆ ਉਹ ਉਹ ਕਿੰਨਾ ਕੁ ਇਫੈਕਟ ਕਰਦੀ ਆ ਹਾਰਟ ਪੇਸ਼ੈਂਟ ਨੂੰ?
ਫੈਮਿਲੀ ਹਿਸਟਰੀ ਦੇਖੋ, ਬਹੁਤ ਸਾਰੀ ਪ੍ਰੋਬਲਮਸ ਜਿਹੜੀ ਆਪਣੀ ਫੈਮਿਲੀ, ਕਿਉਂਕਿ ਹਾਈਪਰਟੈਂਸ਼ਨ, ਡਾਇਬਟੀਜ਼, ਠੀਕ ਹੈ, ਇਹਦੇ ਇਹ ਦੋਨੇ ਹੀ ਫੈਮਿਲੀ ਹਿਸਟਰੀ ਦੇ ਨਾਲ ਰਿਲੇਟਡ ਹੁੰਦੀਆਂ ਹੈ। ਕੋਈ ਕਿਸੇ ਨੂੰ ਵੀ ਹਾਈਪਰਟੈਂਸ਼ਨ ਜਾਂ ਡਾਇਬਟੀਜ਼ ਹੈ, ਉਹਨਾਂ ਨੂੰ ਹਾਰਟ ਡਿਜ਼ੀਜ਼ ਹੋਣ ਦਾ ਕਾਫੀ ਜ਼ਿਆਦਾ ਖਤਰਾ ਹੁੰਦਾ, ਠੀਕ ਹੈ। ਅਤੇ ਇਹਦੇ ਨਾਲ ਨਾਲ ਕੋਲੇ
ਕੋਲੇਸਟ੍ਰੋਲ ਦੀ ਜਿਹੜੀ ਪ੍ਰੋਬਲਮ ਹੈ ਸਰ, ਉਹ ਕਿੰਨਾ ਕੁ ਇਫੈਕਟ ਕਰਦੀ ਆ?
ਕੋਲੈਸਟਰੋਲ ਜਿਹੜਾ ਸਾਡੀ ਬਾਡੀ ਦੇ ਵਿੱਚ ਜਦੋਂ ਜਿਹੜੀ ਕੋਰੋਨਰੀ ਆਰਟਰੀਜ਼ ਹੈ, ਜਿਹੜੀਆਂ ਹਾਰਟ ਦੀਆਂ ਨਸਾਂ ਆ, ਉਹਨਾਂ ਵਿੱਚ ਡਿਪੋਜ਼ਿਟ ਹੁੰਦਾ ਅਤੇ ਉਹਦਾ ਦੇ ਥਰੂ ਹੀ ਉਹ ਹੌਲੀ ਹੌਲੀ ਉਹਦੇ ਵਿੱਚ ਡਿਪੋਜ਼ਿਟ ਹੋ ਕੇ, ਠੀਕ ਹੈ, ਅਤੇ ਉਹ ਉਹਨੂੰ ਬਲੋਕ ਕਰਦਾ ਰਹਿੰਦਾ ਆਰਟਰੀਜ਼ ਨੂੰ। ਅਤੇ ਇਸ ਲਈ ਕੋਲੈਸਟਰੋਲ ਨੂੰ ਲੋ ਰੱਖਣਾ ਬਹੁਤ ਜ਼ਰੂਰੀ ਹੈ। ਨੋਰਮਲ ਇਨਸਾਨ ਦੇ ਵਿੱਚ ਇਹ ਲੈਸ ਦੈਨ ਹੰਡਰਡ ਰੱਖਣਾ ਚਾਹੀਦਾ ਅਤੇ ਡਾਇਬਟਿਕਸ ਜਾਂ ਜਿਹੜੇ ਹਾਈਪਰਟੈਂਸਿਵ ਆ, ਹਾਈ ਰਿਸਕ ਪੇਸ਼ੈਂਟਸ ਹੈ, ਉਹਨਾਂ ਦਾ ਇਹ ਐਲ ਡੀ ਐਲ ਜਿਹੜਾ ਕੋਲੈਸਟਰੋਲ ਹੈ, ਬੈਡ ਕੋਲੈਸਟਰੋਲ, ਉਹ ਲੈਸ ਦੈਨ ਸੈਵਨਟੀ ਰੱਖਣਾ ਬਹੁਤ ਜ਼ਰੂਰੀ ਹੈ ਅਤੇ ਨੋਰਮਲ ਪੇਸ਼ੈਂਟਸ ਦੇ ਵਿੱਚ without risk factor less than hundred ਹੋਣਾ ਜ਼ਰੂਰੀ ਹੈ।
ਹੂੰ ਹੂੰ ਬਹੁਤ ਸਾਰੀਆਂ ਗੱਲਾਂ ਸਮਝ ਵੀ ਆ ਰਹੀਆਂ, ਜੇਕਰ ਗੱਲ ਸਮਝ ਨਹੀਂ ਆ ਰਹੀ ਤਾਂ ਤੁਸੀਂ Nawanshahr ਚੰਡੀਗੜ੍ਹ ਰੋਡ ਤੇ ivy hospital ਵਿਖੇ ਆ ਜਾਣਾ, ਤੁਹਾਨੂੰ ਬਿਲਕੁਲ ਸਹੀ ਸਪਸ਼ਟ ਸਲਾਹ ਮਿਲੇਗੀ। ਸਰ, ਇਹ ਗੋਲਡਨ ਕਾਰਡ ਬਾਰੇ ਮੈਨੂੰ ਹਿੰਮਤ ਜੀ ਨੇ ਦੱਸਿਆ, ਆਪਾਂ ਜਾਂਦੇ ਜਾਂਦੇ ਉਹ ਐਕਸਪਲੇਨ ਕਰ ਦਈਏ।
ਦੇਖੋ ਜੀ, ਜਿੱਦਾਂ ਤੁਸੀਂ ਕਹਿ ਰਹੇ ਹੈ, ਸਭ ਤੋਂ ਵੱਡਾ ਇੱਕ ਰੀਜ਼ਨ ਹੁੰਦਾ ਹੈ ਪੇਸ਼ੈਂਟ ਸਾਡੇ ਕੋਲ ਨਹੀਂ ਆਉਂਦਾ, ਉਸ ਨੂੰ ਲੱਗਦਾ ਹੈ ਕੋਸਟ ਜ਼ਿਆਦਾ ਹੈ।
ਹੂੰ ਹੂੰ
ਤਾਂ ਉਸ ਫੀਅਰ ਨੂੰ ਅਲੇ ਕਰਨ ਲਈ ਜਾਂ ਹਟਾਉਣ ਲਈ ਇੱਕ ਇਨੀਸ਼ੀਏਟਿਵ ਸ਼ੁਰੂ ਕੀਤਾ ਹੈ, ਜਿਸ ਦਾ ਗੋਲਡਨ ਕਾਰਡ ਹੈ। ਸੌ ਰੁਪਏ 'ਚ ਕਾਰਡ ਬਣ ਜਾਂਦਾ ਹੈ, ਪਚਾਸ ਸਾਲ ਦੀ ਵੱਧ ਉਮਰ 'ਤੇ ਜੋ ਵੀ ਬੰਦੇ ਹੈ ਉਹਨਾਂ ਦਾ ਬਣ ਜੂਗਾ। ਉਸੇ ਸਾਲ 'ਚ ਤੁਸੀਂ ਇੱਕ ਵਾਰ ਫ੍ਰੀ ਈਕੋ ਕਰਾਓ, ਸਲਾਹਾਂ ਲਿਓ ਫ੍ਰੀ, ਫਰੀਕੁਐਂਟਲੀ ਜਿੰਨੇ ਵੀ ਟੈਸਟ ਕਰਾਉਣੇ ਹੈ, ਦਵਾਈਆਂ ਲੈਣੀਆਂ, ਸਭ 'ਤੇ ਡਿਸਕਾਊਂਟ ਹੈਗਾ।
ਪੰਜ, ਦਸ, ਪੰਦਰਾਂ, ਵੀਹ ਪਰਸੈਂਟ ਤੱਕ ਡਿਸਕਾਊਂਟ ਹੈਗੇ ਅਲੱਗ-ਅਲੱਗ ਚੀਜ਼ਾਂ 'ਤੇ।
ਪੰਜਾਹ ਸਾਲ ਦੀ ਉਮਰ ਤੋਂ ਵਧੇਰੀ ਉਮਰ ਦੇ ਆ ਤਾਂ ਤੁਹਾਡਾ ਕਾਰਡ ਬਣ ਜਾਏਗਾ।
ਕਾਰਡ ਬਣ ਜਾਊਗਾ। ਸਿਰਫ
ਚਾਲੀ ਵਾਲੇ ਵੀ ਕਰ ਦਿਓ ਸਰ, ਚਾਲੀ ਵਾਲੇ ਵੀ ਜਿਹੜੇ ਆ ਉਹ ਉਹ ਵੀ ਇੱਕ ਸੌ ਚਾਲੀ ਬਾਈ ਨੱਬੇ ਚ ਆ ਗਏ ਆ ਹੁਣ।
ਵਿਚਾਰ ਕਰਾਂਗੇ।
ਵਿਚਾਰ ਕਰ ਲਿਓ। ਚਲੋ, ਬਹੁਤ ਚੰਗਾ ਲੱਗਿਆ ਸਰ ਨੂੰ ਮਿਲ ਕੇ, ਹਮੇਸ਼ਾ ਚੰਗਾ ਲੱਗਦਾ, ਅਤਿਲ ਜੀ ਨੂੰ ਵੀ ਮਿਲ ਕੇ ਬਹੁਤ ਚੰਗਾ ਇੱਕ ਐਕਸਪੀਰੀਅੰਸ ਰਿਹਾ। ਨਾਲ ਦੀ ਨਾਲ ਤੁਹਾਡੇ ਅੱਗੇ ਵੀ ਬੇਨਤੀ ਕਰਨਾ ਚਾਹੁੰਦੇ, ਜਿਵੇਂ ਸਰ ਹੁਣ ਦੋਨਾਂ ਸਰ ਨੇ ਸਮਝਾਇਆ ਕਿ ਸਕਰੀਨਿੰਗ ਬਹੁਤ ਜ਼ਰੂਰੀ ਹੈ। ਤੁਸੀਂ ਹਸਪੀਟਲ ਵਿੱਚ ਆਉਂਦੇ ਹੋ ਤਾਂ ਮਤਲਬ ਇਹ ਨਹੀਂ ਕਿ ਤੁਹਾਨੂੰ ਐਮਰਜੈਂਸੀ ਵਾਰਡ ਵਿੱਚ ਲਿਜਾਇਆ ਜਾਵੇਗਾ, ਤੁਹਾਡੀ ਸਕਰੀਨਿੰਗ ਹੋਣੀ ਬਹੁਤ ਜ਼ਰੂਰੀ। ਔਰ ਤਾਂ ਹਿਤੇਸ਼ ਜੀ ਨੇ ਕਹਿ ਵੀ ਦਿੱਤਾ ਕਿ ਇੱਕ ਸੌ ਵੀਹ ਬਾਈ ਅੱਸੀ ਜਿਹਨਾਂ ਦਾ ਬੀਪੀ ਹੁੰਦਾ ਵੱਧ ਜੀਂਦੇ ਆ, ਤਾਂ ਮੈਨੂੰ ਲੱਗਦਾ ਉੱਥੇ ਤੱਕ ਪਹੁੰਚਣ ਲਈ ਫਿਰ ਤੋਂ ਮਿਹਨਤ ਕਰਨੀ ਪੈਣੀ ਹੈ, ਫਿਰ ਤੋਂ ਜਿਹੜੇ ਕਾਰਬੋਹਾਈਡਰੇਟਸ ਆ ਬਰਨ ਕਰਨੇ ਪੈਣੇ। ਪਰ ਜਿੱਥੇ ਕੋਈ ਔਂਕੜ ਆਉਂਦੀ ਹੈ, ਤੁਸੀਂ ਆ ਕੇ ਸਰ ਨੂੰ ਸਰ ਨੂੰ ਦੋਨਾਂ ਨੂੰ ਮਿਲ ਲਓ। ਔਰ ਮੈਨੂੰ ਉਮੀਦ ਹੈ ਜਿੰਨੀ ਅਸੀਂ ਇਹਨਾਂ ਨਾਲ ਆਫ ਕੈਮਰਾ ਵੀ ਗੱਲ ਕਰਦੇ ਜਾਂ ਇਹਨਾਂ ਬਾਰੇ ਜਿੰਨੀ ਲੋਕਾਂ ਤੋਂ ਵੀ ਜਾਣਕਾਰੀ ਇਕੱਤਰਿਤ ਕਰਦੇ ਹਾਂ, ਤੁਹਾਨੂੰ ਬਿਲਕੁਲ ਸਹੀ, ਸਪਸ਼ਟ, ਤਸੱਲੀਪੂਰਵਕ ਜਿਹੜੀ ਸਲਾਹ ਮਿਲੇਗੀ ਔਰ ਤੁਸੀਂ ਬਿਲਕੁਲ ਖੁਸ਼ ਹੋ ਕੇ ਜਾਓਗੇ, ਨਿਸ਼ਚਿੰਤ ਹੋ ਕੇ ਜਾਓਗੇ। ਤੁਸੀਂ ਕਹੋਗੇ ਕਿ ਯਾਰ, ਡਾਕਟਰ ਸਾਹਿਬ ਨੂੰ ਮਿਲ ਕੇ ਮਜ਼ਾ ਆ ਗਿਆ, ਮੇਰਾ ਡਰ ਜਿਹੜਾ ਸਾਰਾ ਕੱਢ ਦਿੱਤਾ, ਮੈਂ ਵੱਧ ਜ਼ਿੰਦਗੀ ਜੀਊਂਗਾ, ਮੇਰਾ ਦਿਲ ਪੂਰਾ ਪ੍ਰਸੰਨ ਹੈ ਔਰ ਹੁਣ ਮੈਂ ਸਿਰਫ ਖੁਸ਼ੀਆਂ ਹੀ ਵੰਡਣੀ। ਠੀਕ ਹੈ ਸਰ, ਚਲੋ ਬਹੁਤ ਬਹੁਤ ਸ਼ੁਕਰੀਆ।
Thank you, thank you.
ਬਣੇ ਰਹਿਣਾ ਪ੍ਰਤੀ Nawanshahr ਛੋਟੀ ਜਿਹੀ news ਕੈਮਰਾ ਪਰਸਨ ਨੂੰ ਤੋਂ ਬਹੁਤ ਜਲਦੀ ਫਿਰ ਤੋਂ ਆਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।